ਆਹ ਦੇਖੋ, ਆਹ ਦੇਖੋ ਬਾਈ ਯਾਰ, ਆਹ ਪੈੜ ਦੇਖੋ ਮਹਾ ਜਮਾਂ ਲੈ, ਹਨਾ? ਜਦੋਂ ਬਾਈ ਯੂਪੀ ਵਾਲੇ ਬੰਦਿਆਂ ਨੂੰ ਭੇਜ ਦਿੰਦੇ ਆ, ਉਹ ਕਹਿੰਦੇ ਬਾਈ ਵੀ ਆਈਂ ਆ ਵੀ ਤੇਂਦੂਆ ਬਾਘ ਜਾਂ ਇਹੋ ਜਿਹਾ ਕੁਛ ਉਹਦੀ ਆ।
ਬਾਘ ਉਹੀ ਦੋਨਾਂ ਚੀਜ਼ਾਂ ਚੋਂ ਬਈ ਇੱਕ ਲਾ ਲੈ ਕੋਈ।
ਬਿਲਕੁਲ ਬਾਈ, ਜਿਵੇਂ ਵਿੱਚ ਬੰਦੇ ਕਹਿੰਦੇ ਆ ਰਿੱਛ ਆ ਜਾਂ ਕੁਛ ਹੋਰ ਆ।
ਨਾ ਨਾ, ਰਿੱਛ।
ਆਹ ਦੇਖ ਲਓ ਬਾਈ ਕਿੱਡੀ ਪੈੜ ਹੈ। ਮੰਨ ਲਓ ਆਹ ਵੱਟ ਵੱਟ ਗਿਆ ਪਿਆ। ਸਵੇਰੇ ਫਿਰ ਬਾਈ ਇੱਕ ਵਾਰ ਹੌਲ ਪੈ ਗਿਆ ਹੋਊ ਉਦੋਂ।
ਬਸ ਉਦੋਂ ਦੇਖ ਕੇ ਬਾਈ ਵੀਡੀਓ ਬਣਾ ਕੇ ਮਲਕੀਤ ਨੂੰ ਪਾ ਦਿੱਤੀ।
ਹਾਂ, ਆਹ ਦੇਖੋ ਬਾਈ ਪੈੜ, ਬਿਲਕੁਲ ਬਾਈ, ਹਾਂ। ਇਹੋ ਜਿਹੀ ਪੈੜਾਂ ਉੱਥੇ ਸੀ ਬਾਈ, ਹਨਾ?
ਹਾਂ, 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 ਸੇਮ।
ਹਾਂ, ਵੈਸੇ ਤਾਂ ਬਾਈ ਪ੍ਰਸ਼ਾਸਨ ਨੇ ਪੂਰਾ ਫੁੱਲ ਜ਼ੋਰ ਲਾਇਆ ਪਿਆ ਕੱਲ੍ਹ ਦੇ ਵੀ ਉੱਥੇ ਪੂਰਾ, ਆਪਾਂ ਕਹਿ ਦਈਏ ਬੀਡੀਓ ਸਾਹਿਬ, ਐਸਡੀਐਮ ਸਾਹਿਬ।
ਆਹ ਪੈੜਾਂ ਇੱਧਰੋਂ ਆਈ, ਫਿਰ ਇੱਧਰ ਨੂੰ ਗਿਆ ਸਿੱਧਾ।
ਹਾਂ, ਜਿਵੇਂ ਆਹ ਦੇ ਇਹਦੇ ਵਿੱਚ ਪਾਣੀ ਭਰਿਆ ਪਿਆ ਪੈੜ 'ਚ।
ਹਾਂ, ਹਾਂ, ਹਾਂ।
ਅੱਛਾ, ਇਹ ਤਾਂ ਤੁਸੀਂ ਪਿੱਛਾ ਤਾਂ ਨਹੀਂ ਕੀਤਾ ਪੈੜ ਦਾ?
ਕੀਤਾ ਬਾਈ, ਉੱਧਰੋਂ ਜਾ ਕੇ ਉਹ ਗਾਹਾਂ ਲੰਘਦੀਆਂ ਨੇ ਪੈੜਾਂ।
ਲਓ ਮਿੱਤਰੋ ਬਾਈ, ਜਿਹੜਾ ਪਹਿਲਾਂ ਭੱਠਲਾਂ ਤੋਂ ਕੱਟੂ ਦੇ ਵਿਚਾਲੇ ਉਹ ਸੀਗਾ ਹਨਾ, ਹੁਣ ਆਹ ਬਾਈ ਹੁਰੀ ਨੇਗੇ, ਇਹ ਕਹਿੰਦੇ ਅਸੀਂ ਰਾਤ ਪੋਚ ਕੇ ਗਏ ਬਾਈ ਵੱਟ?
ਰਾਤ ਪੋਚੀਆਂ ਜੀ।
ਰਾਤ ਹੈ?
ਰਾਤ ਕੱਦੂ ਕੀਤਾ ਵਾਹਣ ਦਾ।
ਠੀਕ ਹੈ।
ਇੱਧਰਲੀ ਵੱਟ ਅਸੀਂ ਉਹ ਅੱਧੀ ਉੱਧਰ ਤੇ ਇੱਧਰਲੀ ਰਾਤ ਪੋਚ ਕੇ ਗਏ ਆ।
ਠੀਕ ਹੈ।
ਸਵੇਰੇ।
ਆਹ ਜਿਹੜੀ ਲੋਕੇਸ਼ਨ ਹੈਗੀ, ਇਹ ਭੱਠਲਾਂ ਤੋਂ ਹਰੀਗੜ੍ਹ ਦੇ ਵਿਚਾਲੇ ਆ, ਜਿੱਥੇ ਕੱਛੀ ਆ ਜਾਂਦੀ ਹੈਗੀ। ਤੇ ਉਹ ਸਾਹਮਣੇ ਇੱਥੇ ਬਾਈ ਉਹ ਸਮਾਧਾਂ ਦੀ ਜਗ੍ਹਾ ਜਾਂ ਕਿਵੇਂ ਆ ਬਾਈ? ਸਮਾਧ ਹੈ।
ਲੋਕ ਵਿੱਚ ਉੱਥੇ ਝਿੜੀ ਜਿਹੀ ਪਈ ਹੈ।
ਝਿੜੀ ਪਈ ਹੈ, ਤਾਂ ਹੀ ਮੈਂ ਲੱਗੀ ਜਾਂਦਾ ਮਹਾਂ ਵੀ ਯਾਰ ਜਿਵੇਂ ਕਿਸੇ ਉਹਦੀ ਜਗ੍ਹਾ ਹੁੰਦੀ ਆ ਦਰਗਾਹ ਦੀ ਜਾਂ ਉਹ ਸਮਾਧਾਂ ਦੀ, ਤੇ ਝਿੜੀ ਆ ਗਈ ਪੂਰੀ ਫੁੱਲ। ਇੱਕ ਗੱਲ ਤਾਂ ਹੈਗੀ ਐ, ਮੈਨੂੰ ਯੂਪੀ ਦੇ ਬੰਦਿਆਂ ਦਾ ਅੱਜ ਫੋਨ ਆਇਆ ਸੀ, ਕਹਿੰਦੇ ਬਾਈ ਇਹ 3 ਦਿਨਾਂ ਬਾਅਦ ਜਗ੍ਹਾ ਬਦਲਦਾ। ਜਿਵੇਂ ਆਪਾਂ ਦੇਖਿਆ ਪਹਿਲਾਂ ਕੱਟੂ ਦੇ ਪਿੰਡਾਂ 'ਚ ਹਨਾ, ਉਦੋਂ ਬਾਅਦ ਫਿਰ ਤੁਹਾਡੇ ਭੱਠਲਾਂ ਵਾਲੇ ਉਸ ਤੇ ਬਾਈ। ਤੇ ਮੈਂ ਜਦੋਂ ਮੈਨੂੰ ਮਲਕੀਤ ਦਾ ਫੋਨ ਆਇਆ ਅੱਜ, ਕਹਿੰਦਾ ਬਾਈ ਵੀ ਐਂ ਕਰਕੇ ਵੀ ਤੁਹਾਡੇ ਹਰੀਗੜ੍ਹ ਵਾਲੀ ਕੱਛੀ ਕੋਲੇ ਵੀ ਬੰਦਿਆਂ ਨੇ ਪੈੜਾਂ ਦੇਖੀਆਂ ਨੇਗੀਆਂ। ਮੈਂ ਕਿਹਾ ਕੋਈ ਨਾ ਵੀ ਚੱਲ ਆਪਾਂ ਆ ਕੇ ਕਰਦੇ ਆਂ ਗੱਲ ਉਹਨਾਂ ਨਾਲ। ਤੇ ਹੁਣ ਦੱਸੋ ਬਾਈ ਤੁਸੀਂ ਵਾਰਤਾਲਾਪ ਕਿਵੇਂ ਸੀ ਬਾਈ?
ਵਾਰਤਾਲਾਪ ਤਾਂ ਬਾਈ ਰਾਤ ਅਸੀਂ ਆਹ ਵਾਹਣ ਕੱਦੂ ਕਰਕੇ ਵੱਟ ਪੋਚ ਕੇ ਗਏ ਆ।
ਅੱਛਾ।
ਸਵੇਰੇ ਆ ਕੇ ਕਰਦਾ, ਕੱਲ੍ਹ ਅਸੀਂ 7:45 ਵਜੇ ਗਏ ਆ।
ਠੀਕ ਹੈ, ਸ਼ਾਮ ਨੂੰ 7:45 ਵਜੇ।
ਹਾਂ, ਆਹ ਬੰਦੇ ਨੇ, ਆਹ ਵਾਹਣ ਵਾਲੇ ਨੇ ਵੀ ਰਾਤ ਵਾਹ ਕੇ ਗਿਆ ਉਦੋਂ ਸਾਡੇ ਮੂਹਰੇ।
ਅੱਛਾ। ਠੀਕ ਹੈ ਬਾਈ।
ਸਵੇਰੇ ਅਸੀਂ ਆ ਕੇ ਉਹ ਪਰਲੀ ਸਾਈਡ ਵਾਲੀ ਵੱਟ ਪੋਚਣ ਲੱਗੇ ਆ।
ਜਿਹੜਾ ਉਹ ਪਰਲੇ ਪਾਸੇ ਵਾਲੀ ਵੱਟ ਹੈ।
ਪਰਲੀ ਵੱਟ ਪੋਚ ਕੇ ਅਸੀਂ ਕਣੀਆਂ ਪੈਣ ਲੱਗੇ, ਅਸੀਂ ਇੱਧਰ ਦੀ ਲੰਘੇ ਹਾਂ ਉਰੇ।
ਠੀਕ ਹੈ ਬਾਈ।
ਜਦੋਂ ਇੱਧਰ ਆਏ ਫਿਰ ਇੱਥੇ ਪੈੜਾਂ ਦੇਖੀਆਂ।
ਆਹ ਵਾਹਣ ਦੇ ਵਿੱਚ ਦੇਖੀਆਂ ਨੇ ਕਿਤੇ ਇਹ ਚ?
ਇਸੇ ਜੀ ਨਾ ਉੱਥੇ ਵੱਟ ਤੇ ਵੀ ਨੇ ਪੋਚੀ ਹੋਈ ਤੇ।
ਅੱਛਾ। ਊਂ ਐ ਇੱਧਰ ਤੁਹਾਡੇ ਕਣੀ ਮੱਕੀਆਂ ਨਹੀਂ ਹੈਗੀਆਂ ਇੰਨੀਆਂ ਜ਼ਿਆਦਾ ਮੈਂ ਪਰ। ਇੱਕ ਮਿੰਟ ਬਾਈ, ਇੱਕ ਮਿੰਟ, ਆਹ ਵੀ ਉਹੀ ਹੈ।
ਆਹ ਨੌਂਦਰ ਵਾਲੀਆਂ ਪੈੜਾਂ ਉਹੀ ਹੈ।
ਹਾਂ, ਜਿਵੇਂ ਆਹ ਪੈੜ ਵੱਡੀ ਪੈੜ ਆ ਗਈ, ਹਾਂ। ਤੇ ਇਧਰੋਂ ਆਹ ਆ ਗਈ। ਤੇ ਇਧਰੋਂ ਆਹ ਤੁਸੀਂ ਕਹਿੰਦੇ ਨੌਂਦਰ ਵਾਲੀ ਆ, ਹਨਾ?
ਇੱਧਰ ਵਿੱਚ ਵੜ ਕੇ ਫਿਰ
ਹਾਂ, ਇਧਰੋਂ ਫਿਰ ਵਿੱਚ ਵੜ ਗਿਆ।
ਇੱਧਰ ਨੂੰ ਫਿਰ ਆਹ ਬਾਹਰਲੀਆਂ ਪੈੜਾਂ ਆਈਆਂ ਵੱਡੀਆਂ।
ਹਾਂ, ਇਹ ਬਾਹਰ ਨੂੰ ਨੇ, ਹਨਾ?
ਆਹ ਪੈੜ ਆ ਗਈ ਇਹ ਵੱਡੀ।
ਹਾਂ, ਆਹ ਦੇਖੋ, ਦੇਖ ਸਕਦੇ ਹੋ ਬਾਈ ਕਿੱਡੀ ਪੈੜ ਆ ਗਈ। ਤੇ ਤੁਸੀਂ ਵੀ ਮੰਨ ਲਓ ਫਿਰ ਨੌਂਦਰ ਵਾਲੀਆਂ ਪੈੜਾਂ ਤੋਂ ਹੀ ਤੁਹਾਨੂੰ ਉਹ ਹੋਇਆ।
ਹਾਂ, ਹਾਂ, ਆਹ ਦੇਖੋ ਪੈੜ ਕਿੱਡੀ ਹੈ।
ਹਾਂ, ਆਹ ਦੇਖੋ ਬਾਈ ਪੈੜ, ਬਿਲਕੁਲ ਬਾਈ, ਹਾਂ। ਇਹੋ ਜਿਹੀਆਂ ਪੈੜਾਂ ਉੱਥੇ ਸੀ ਬਾਈ, ਹਨਾ?
ਹਾਂ, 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 ਸੇਮ।
ਹਾਂ, ਵੈਸੇ ਤਾਂ ਬਾਈ ਪ੍ਰਸ਼ਾਸਨ ਨੇ ਪੂਰਾ ਫੁੱਲ ਜ਼ੋਰ ਲਾਇਆ ਪਿਆ ਕੱਲ੍ਹ ਦੇ ਵੀ ਉੱਥੇ ਪੂਰਾ, ਆਪਾਂ ਕਹਿ ਦਈਏ BDO ਸਾਹਿਬ, SDM ਸਾਹਿਬ।
ਆਹ ਪੈੜਾਂ ਇੱਧਰੋਂ ਆਈ, ਫਿਰ ਇੱਧਰ ਨੂੰ ਗਿਆ ਸਿੱਧਾ।
ਹਾਂ, ਜਿਵੇਂ ਆਹ ਦੇ ਇਹਦੇ ਵਿੱਚ ਪਾਣੀ ਭਰਿਆ ਪਿਆ ਪੈੜ 'ਚ।
ਹਾਂ, ਹਾਂ, ਹਾਂ।
ਅੱਛਾ, ਇਹ ਤਾਂ ਤੁਸੀਂ ਪਿੱਛਾ ਤਾਂ ਨਹੀਂ ਕੀਤਾ ਪੈੜ ਦਾ?
ਕੀਤਾ ਬਾਈ, ਉਧਰੋਂ ਜਾ ਕੇ ਉਹ ਗਾਹਾਂ ਲੰਘਦੀਆਂ ਨੇ ਪੈੜਾਂ।
ਉਧਰੋਂ ਜਾ ਕੇ ਆਏ ਹੈਂ?
ਹਾਂ।
ਕੋਈ ਇੱਥੇ ਕੋਈ ਜਾਨਵਰ ਜੁਨਵਰ ਦਾ ਦੇਖਿਆ ਹੋਵੇ ਕਿਤੇ ਕੋਈ, ਜਾਂ ਜਿਵੇਂ ਕੋਈ ਥਾਂ ਗੱਧ ਮਧੋਲਿਆ ਹੁੰਦਾ ਜਾਂ ਕੁਛ ਹੋਰ ਆ, ਹਨਾ?
ਦੇਖਿਆ ਨਹੀਂ ਹੈਗਾ ਬਾਈ,
ਦੇਖਿਆ ਨਹੀਂ, ਪੈੜਾਂ ਹੀ ਦੇਖੀਆਂ, ਪੈੜਾਂ ਦੇਖ ਕੇ ਤੁਹਾਨੂੰ ਮਲਕੀਤ ਨੂੰ ਮੈਂ ਵੀਡੀਓ ਪਾਤੀ ਸੀ।
ਹਾਂ, ਜਿਹੜੀ ਉਹ ਮੈਨੂੰ ਭੇਜੀ ਹੈਗੀ।
ਆਹ ਪੈੜਾਂ ਏਸੇ।
ਹਾਂ, ਜਿਵੇਂ ਆਹ ਪੈੜਾਂ ਨੇਗੀਆਂ। ਹਾਂ, ਉਹ ਤਾਂ ਪੈੜਾਂ ਕਲੀਅਰ ਨੇ, ਮੈਂ ਉਹ ਵੀ ਇਹ ਵੀਡੀਓ ਚ ਲਾ ਦਿੰਦਾਗਾ। ਹਾਂ, ਬਿਲਕੁਲ ਬਾਈ, ਉਹ ਤਾਂ ਹੀ ਬਾਈ ਨੇ ਮੈਨੂੰ ਭੇਜੀਆਂ, ਮੈਂ ਕਿਹਾ ਚੱਲ ਯਾਰ ਮੈਂ ਜਾ ਕੇ ਆਉਣਾ। ਕਿਉਂ ਮੈਨੂੰ ਨਾ ਬਾਈ। ਅੱਛਾ ਜੀ, ਆਹ ਮਤਲਬ ਵੱਟ ਆ ਗਈ।
ਸਾਰੀਆਂ ਪੈੜਾਂ ਨੇ ਆਹ, ਠੀਕ ਆ। ਨਿੱਕੇ ਬੱਚੇ ਦੀਆਂ ਨੇ ਉਹਦੇ ਦੀਆਂ ਆਹ।
ਹਾਂ, ਜਿਹੜਾ ਆਪਾਂ ਕਹਿੰਦੇ ਵੀ ਨਾਲ ਨਿੱਕਾ ਹਨਾ।
ਹਾਂ, ਆਹ ਛੋਟੀਆਂ ਪੈੜਾਂ ਤਿੰਨੇ ਧੁਰ ਵੱਟ ਤੱਕ ਹੀ ਨੇ।
ਇਹ ਇੱਧਰ ਨੂੰ ਆਇਆ ਪਿਆ ਹਨਾ।
ਇਹ ਇੱਧਰ ਨੂੰ ਆਏ ਹੋਏ ਨੇ ਪਹਿਲਾਂ, ਬਾਕੀ ਉੱਧਰ ਨੂੰ ਜਾਂਦੀਆਂ ਨੇ, ਉਹ ਨੌਂਦਰਾਂ ਵਾਲੀਆਂ ਪੈੜਾਂ ਨੇ ਉਹਦੀਆਂ ਵੱਡੀਆਂ।
ਹਾਂ, ਉੱਧਰ ਨੂੰ।
ਸਿੱਧੀਆਂ ਧੁਰ ਤੱਕ ਵੱਟ।
ਮੰਨ ਲਓ ਆਪਾਂ ਵੱਟ ਹੀ ਦਿਖਾਉਣੇ ਆਗੇ, ਕੋਸ਼ਿਸ਼ ਕਰਦੇ ਆਂ ਵੱਟ ਤੇ ਤੁਰਨ ਦੀ, ਊਂ ਗਿੱਲੀ ਵੱਟ ਆ ਗਈ। ਤੇ ਆਹ ਦੇਖ ਸਕਦੇ ਹੋ ਬਾਈ ਸਾਰੀਆਂ, ਤੇ ਵੀ ਆਹ ਵੱਟ ਵੱਟ ਦੇ ਉੱਪਰ ਨਿਸ਼ਾਨ ਨੇ ਪੂਰੇ, ਹਨਾ?
ਪੂਰੇ ਨੇ ਬਾਈ।
ਅੱਗੇ ਵੀ ਚੱਲਦੇ ਆਂ ਬਾਈ, ਬੋਚ ਬਚਾ ਕੇ ਜੇ ਚੱਲਦੇ ਆਂ ਅੱਗੇ, ਕੋਈ ਗੱਲ ਨਹੀਂ, ਵੱਟ ਗਿੱਲੀ ਆ, ਬੂਟ ਲਿੱਬੜ ਜਾਣਗੇ ਵੱਧ ਤੋਂ ਵੱਧ, ਕੋਈ ਗੱਲ, ਉਹ ਹੋ ਜਾਣਗੇ, ਫੇਰ ਧੋ ਲਾਂਗੇ। ਆਹ ਦੇਖ ਲਓ ਬਾਈ ਪੈੜ, ਮੰਨ ਲਓ ਵੱਡੀ ਵੀ ਪੈੜ ਆ, ਦੇਖ ਵੱਡੀ ਵੀ ਪੈੜ ਆ। ਆਹ ਵੱਡੀ ਪੈੜ ਆ ਗਈ ਤੇ ਆਹ ਨਾਲ ਛੋਟੀ ਪੈੜ ਵੀ ਆ ਤੇ ਆਹ ਨੌਂਦਰਾਂ ਵਾਲੀ ਦੇਖ ਹਨਾ। ਨੌਂਦਰ ਪਹਿਲਾਂ ਤਾਂ ਨਹੀਂ ਬਾਈ ਕਦੇ ਦੇਖੀਆਂ ਪੈੜਾਂ ਇਹੋ ਜਿਹੀਆਂ?
ਬਾਈ ਨਾ, ਰਾਤ ਤਾਂ ਪੁੱਛ ਕੇ ਗਿਆ ਬਾਈ ਵੱਟ ਇਹ।
ਅੱਛਾ, ਆਹ ਵੱਟ ਰਾਤ ਪੋਚ ਕੇ ਗਏ ਹੋਗੇ?
ਰਾਤ ਵੱਟ ਪੋਚੀ ਐ।
ਹਾਂ, ਆਹ ਵੀ ਦੇਖ ਲਓ ਤੁਸੀਂ, ਵੱਟ ਪੂਰੀ ਸਾਫ਼ ਪਈ ਆ ਹਨਾ।
ਐਸੇ ਵੱਟ ਉਹ ਸਿੱਧਾ ਲੰਘ ਕੇ ਹੋ ਸਕਦਾ ਉਹ ਚ ਵੜੇ ਹੋਣ ਜਾਂ ਮੱਕੀਆਂ ਚ ਵੜੇ ਹੋਣ।
ਤੇ ਐਸੇ ਵੱਟ ਦੀ ਆ, ਹਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੱਕੀ ਦਾ ਉਧਰੋਂ ਅਚਾਰ ਵੀ ਪਾਈ ਜਾਂਦੇ ਆ ਸਾਡੇ ਪਿੰਡ ਵਾਲੇ ਮੈਨੂੰ ਲੱਗਦਾ ਹਨਾ।
ਹਾਂ।
ਤੇ ਹੋ ਸਾਹਮਣੇ ਬਾਈ ਮੱਕੀ ਦਾ ਅਚਾਰ ਵੀ ਪਾਈ ਜਾਂਦੇ ਨੇ ਬਾਈ ਹੋਰੀਂ, ਹੜੰਬਾ ਚੱਲਦਾਗਾ।
ਆਹ ਨੌਂਦਰਾਂ ਵਾਲੀ ਪੈੜ ਦਿਖਾ ਦੇ ਬਾਈ। ਆਹ ਦੇਖ ਨਾ। ਹਾਂ। ਨੌਹਾਂ ਵਾਲੀ ਐਡੀ ਪੈੜ।
ਆਹ ਦੇਖ ਬਾਈ ਹਨਾ, ਆਹ ਨਹੁੰ ਦੇਖ ਲਓ ਬਾਈ, ਇਹ ਚ ਕਿਵੇਂ ਉਹ ਹੋਣਗੇ।
ਇਹ ਚ ਵੀ ਨਹੁੰ ਖੁੱਭੇ ਹੋਏ ਗਾਹਾਂ।
ਹਾਂ, ਇਹ ਚ ਵੀ ਨਹੁੰ ਖੁੱਭੇ ਪਏ ਨੇ।
ਸਾਰੀਆਂ ਪੈੜਾਂ ਚ ਨਹੁੰ ਗੁੜੇ ਹੋਏ ਨੇ ਐਡੇ ਐਡੇ ਪੈੜ।
ਬਿਲਕੁਲ, ਆ ਜਾ ਮਾੜਾ ਜਿਹਾ ਉਧਰ ਨੂੰ ਚੱਲਦੇ ਆਂ ਬਾਈ, ਇਹਦੇ ਉੱਪਰ ਤੁਰਿਆ ਜਾਊ?
ਤੁਰਿਆ ਜਾਊ।
ਪਰ ਉਹ ਐ ਵੱਟਾਂ ਸਾਰੀਆਂ ਦੁਬਾਰੇ ਪਾ ਦਿੰਦੇ ਆਪਾਂ। ਆਹ ਦੇਖੋ, ਆਹ ਦੇਖੋ ਬਾਈ ਯਾਰ, ਆਹ ਪੈੜ ਦੇਖੋ ਮਖਾਂ ਜਮਾਂ ਲੈ ਹਨਾ। ਜਦੋਂ ਬਾਈ ਯੂਪੀ ਵਾਲੇ ਬੰਦਿਆਂ ਨੂੰ ਭੇਜ ਦਿੰਦੇ ਆ, ਉਹ ਕਹਿੰਦੇ ਬਾਈ ਵੀ ਐਈਂ ਆ ਵੀ ਤੇਂਦੂਆ ਬਾਘ ਜਾਂ ਇਹੋ ਜਿਹਾ ਕੁਛ ਉਹਦੀ ਆ। ਹਾਂ, ਬਿਲਕੁਲ ਬਾਈ, ਜਿਵੇਂ ਵਿੱਚ ਬੰਦੇ ਕਹਿੰਦੇ ਆ ਰਿੱਛ ਆ ਜਾਂ ਕੁਛ ਹੋਰ ਆ। ਆਹ ਦੇਖ ਲਓ ਬਾਈ ਕਿੱਡੀ ਪੈੜ ਆ। ਮੰਨ ਲਓ ਆਹ ਵੱਟ ਵੱਟ ਗਿਆ ਪਿਆ। ਸਵੇਰੇ ਫਿਰ ਬਾਈ ਇੱਕ ਵਾਰ ਹੌਲ ਪੈ ਗਿਆ ਹੋਊ ਉਦੋਂ।
ਬਸ ਉਦੋਂ ਦੇਖ ਕੇ ਬਾਈ ਵੀਡੀਓ ਬਣਾ ਕੇ ਮਲਕੀਤ ਨੂੰ ਪਾ ਦਿੱਤੀ।
ਹਾਂ, ਇਹ ਤਾਂ ਨਾ ਗੱਲ ਹੁਣ ਹੋਰ ਵੀ ਆ ਬਾਈ, ਗੱਲ ਕਰ ਉਹ ਪੰਪ ਵਾਲੇ ਬੰਦੇ ਨਾ ਡਰੀ ਜਾਂਦੇ ਨੇ, ਕਹਿੰਦੇ ਵੀ ਕਿਤੇ ਸਾਡੇ ਕੋਲੇ ਬਾਹਲੇ ਉਹ ਨਾ ਹੋ ਜੇ, ਵੀ ਤੁਸੀਂ ਉਦੋਂ ਦਾ ਕਿਉਂ ਨਹੀਂ ਦੱਸਿਆ।
ਉਹਨਾਂ ਦੇ ਬਾਈ ਪੰਪ ਤੇ ਭਈਏ ਪੈਂਦੇ ਹੁੰਦੇ ਸੀ। ਭਈਆਂ ਨੇ ਰਾਤ ਨੂੰ ਦੇਖ ਲਿਆ ਬਾਈ, ਹਨਾ? ਮੁੜ ਕੇ ਭਈਏ ਡਰਦੇ ਮਾਰੇ ਅੰਦਰ ਪੈ ਗਏ। ਬਾਣੀਆਂ ਦਾ ਪੈਟਰੋਲ ਪੰਪ ਆ, ਉਹਨਾਂ ਨੇ ਵੀ ਅੱਜ ਕੁਦਰਤੀ ਮੰਨ ਲਾ ਕਿਸੇ ਬੰਦੇ ਕੋਲੇ ਗੱਲ ਹੋਈ, ਕਹਿੰਦੇ ਬਾਈ ਇਹ ਤਾਂ ਘੱਟੋ ਘੱਟ 10-11 ਦਿਨ ਪਹਿਲਾਂ ਕਹਿੰਦੇ ਸਾਡੇ ਬੰਦਿਆਂ ਨੇ ਦੇਖਿਆ ਸੀ। ਆਹ ਉਰੋਂ ਫਿਰ ਬਾਈ ਐਂ ਗਿਆ ਹੈਗਾ।
ਇੱਥੋਂ ਬਾਈ, ਉੱਥੋਂ ਮੁੜ ਕੇ ਜਾ ਕੇ।
ਹਾਂ।
ਉੱਥੋਂ ਵਾਹਣ ਵਾਲਾ ਸੀ ਤਾਂ ਉਰੀ ਖੜ ਗਏ ਸੀ।
ਹਾਂ।
ਉਹਨੇ ਗਾਹਾਂ ਦੇਖਿਆ, ਗਾਹਾਂ ਵੱਟ ਜਾ ਕੇ।
ਇੱਥੇ?
ਹਾਂ, ਐਸੇ ਵੱਟ ਤੇ ਵੀ ਨੇ ਗਾਹਾਂ, ਇਹ ਉਹ ਵੱਟ ਉੱਧਰ ਨੂੰ ਮੁੜ ਜਾਂਦੀ ਹੈ।
ਕਿੱਥੋਂ ਦੀ, ਮਤਲਬ ਵਾਹਣ ਦੇ ਵਿੱਚ ਦੀ ਬੜੇ ਇੱਥੋਂ ਦੀ?
ਨਾ, ਨਾ, ਵੱਟੇ ਵੱਟ। ਉਹ ਵਾਹਣ ਨੀਵਾਂ
ਦੇਖਿਓ ਮਾੜਾ ਜਿਹਾ ਇੱਕ ਮਿੰਟ। ਵੀ ਆਹ ਉਰੋਂ ਦੀ ਜਾ ਕੇ, ਇੱਕ ਮਿੰਟ। ਅਰੇ ਆਹ ਵੀ ਪਈਆਂ ਨੇ ਬਾਈ ਮੈਨੂੰ ਲੱਗਦਾ।
ਇਹ ਵੀ ਹੈਗੀਆਂ ਬਾਈ।
ਹਨਾ?
ਹੈਗੀਆਂ, ਹੈਗੀਆਂ, ਸਿੱਧਾ ਉਹ ਵੱਟੇ।
ਅਰੇ ਆਹ ਵੀ ਨਹੀਂ, ਜਿਵੇਂ ਆਹ ਹੈਗਾ। ਹੈ? ਆਹ ਵੱਟ। ਉਹ ਵੱਟ ਵੀ ਦੇਖੋ।
ਉਧਰ ਵੀ, ਉਧਰ ਅਸੀਂ ਗਏ ਨਹੀਂ।
ਉਹ ਬਾਈ ਹੋਰੀਂ ਬਾਈ ਝੋਨਾ ਲਾਈ ਜਾਂਦੇ ਹੈਗੇ। ਵੀ ਹੋ ਸਕਦਾ ਵੀ ਹੋ ਸਾਹਮਣੇ ਝਿੜੀ ਆ ਗਈ, ਹਨਾ?
ਜਿਹੜੀ ਉਹਦੇ ਵਿੱਚ ਵੀ ਵੜ ਸਕਦਾ ਬਾਈ ਜਾਂ
ਉਹ ਬਾਈ ਯਾਰ ਬੰਦਾ ਤਾਂ ਜਮਾ ਕੋਲ, ਉਹ ਬੰਦਾ ਤਾਂ ਜਮਾ ਕੋਲੇ ਫਿਰਦਾ, ਹਨਾ? ਜਾਂ ਮੱਕੀ ਆ ਉਧਰ। ਆ ਇਹਦੇ ਹੈਗੀਆਂ ਪੈੜਾਂ ਹੈਗੀਆਂ ਤੇ।
ਡਬਲ ਪੈੜ ਆ, ਵੱਡੀ ਪੈੜ।
ਜਿਵੇਂ ਇੱਥੇ ਵੀ ਦੇਖਦੇ ਆ ਬਾਈ, ਉਸ ਤੋਂ ਬਾਅਦ ਉਹਨਾਂ ਨਾਲ ਵੀ ਬਾਈਆਂ ਨਾਲ ਕਰਦੇ ਆ ਗੱਲ। ਤੇ ਜਾਂ ਉਧਰ ਜਿਹੜਾ ਬਾਈ ਕਹਿੰਦੇ ਨੇ ਉਹ ਦੇਖ ਕੇ ਆਉਣੇ ਆ ਗਿਆ ਯਾਰ। ਤੇ ਬੜਾ ਯਾਰ ਮੇਰਾ ਹਾਲਾ ਸਿਆਪਾ ਛਿੜਿਆ ਜਾਣ ਨੂੰ, ਹਨਾ। ਵਿੱਚ ਬਾਈ ਬੰਦੇ ਮਖੌਲ ਮੰਨਦੇ ਆ, ਜਿਹਨੂੰ ਐ ਹੁੰਦਾ ਵੀ ਖਾਣੀ ਉਹ ਹੈਗਾ। ਹਾਂ, ਵਿੱਚ ਕਰੀ ਜਾਂਦੇ ਨੇ, ਕਹਿੰਦੇ ਮਲਕੀਤ ਨੇ ਆਪਦਾ ਕੋਠਾ ਦਿਖਾਉਣਾ ਸੀ, ਕੋਠਾ ਫੇਮਸ ਕਰਨਾ ਸੀ, ਤਾਂ ਹੋ ਗਿਆ। ਵੀ ਪਤੰਦਰੋ, ਜਿਹਨੇ ਜਾਨ ਤੇ ਬਣੀ ਹੁੰਦੀ ਆ, ਉਹਨੂੰ ਪਤਾ ਲੱਗਦਾ ਹੈ।
ਅੱਜ ਧਨੌਲੇ ਵੀ ਮੈਨੂੰ ਭਈਏ ਵੀ ਮਿਲੇ ਨੇ ਬਾਈ, ਉਹ ਉੱਥੇ ਬੈਠੇ ਸੀਗੇ, ਮੈਂ ਦਿਖਾਉਣ ਲੱਗ ਜਿਨ੍ਹਾਂ ਨੇ ਦੇਖਿਆ।
ਜਿਨ੍ਹਾਂ ਨੇ ਦੇਖੀ ਆ। ਹਾਂ।
ਉਹ ਕਹਿੰਦੇ ਸਾਡੀ ਕੀਲਾ ਕਬਾਹੀ ਤੇ ਅਸੀਂ ਲਾਉਂਦੇ ਸੀ, ਕਹਿੰਦੇ ਸੀ ਭੱਜ ਗਏ, ਕਹਿੰਦੇ ਡਬਲ ਸੀ ਪੂਰਾ।
ਕਹਿੰਦਾ ਉਦਣ ਦੇ ਭਈਏ ਬਾਈ ਅੰਦਰ ਹੀ ਪੈਂਦੇ ਆ। ਇੱਥੇ ਦੇਖ ਬਾਈ ਇੱਕ ਮਿੰਟ, ਉਹਨਾਂ ਨੂੰ ਪੁੱਛਦੇ ਆ ਬਾਈ ਹੁਣੀ ਕਿਹੜੀ ਵੱਟ ਤੇ ਕਹਿੰਦੇ ਨੇਗੇ। ਤੇ ਸਾਡੇ ਪਿੰਡ ਦੇ ਹੀ ਬੰਦੇ ਨੇਗੇ ਮੈਨੂੰ ਲੱਗਦਾ। ਹੈਗਾ ਤਾਂ ਬਾਈ, ਹੈਗੇ ਤਾਂ ਹੈਗੇ ਨਿਸ਼ਾਨ, ਉਹ ਗੱਲ ਪੱਕੀ ਉਹਨਾਂ ਦੀ।
ਹੋਣਗੇ ਬਾਈ।
ਜਿਵੇਂ ਆ ਇਹਦਾ ਮਤਲਬ ਫਿਰ ਰਾਤ ਗੇੜੇ ਗੂੜੇ ਦੇ ਕੇ ਗਿਆ ਬਾਈ, ਹਨਾ?
ਰਾਤ ਹੀ ਆਇਆ ਬਾਈ।
ਕੁਛ ਉਦੋਂ ਬਾਅਦ ਇਹਨਾਂ ਨੇ ਵੀ ਉੱਤੇ ਗੇੜੇ।
ਉਹ ਉਧਰਲੀ ਵੱਟ ਬਾਈ। ਸਵੇਰੇ ਜਦੋਂ ਆ ਕੇ ਜਦੋਂ ਦੁਬਾਰੇ ਦੇਖਿਆ, ਸਵੇਰੇ ਪੈੜਾਂ ਸੀਗੀਆਂ।
ਕੁਛ ਉਦੋਂ ਬਾਅਦ ਤੁਸੀਂ ਫਿਰ ਵੱਟਾਂ ਵੁੱਟਾਂ ਦੇ ਉੱਪਰ ਚੱਲ ਪਏ, ਹਨਾ?
ਚੱਲ ਪਏ, ਸਾਨੂੰ ਐ ਹੋ ਗਿਆ, ਮਹਾ ਅਸੀਂ ਦੇਖਦਾ ਰਹਿੰਦੇ ਸੀ ਪੰਜੇ।
ਹਾਂ।
ਸਾਨੂੰ ਐ ਸੀਗਾ, ਮਹਾ ਹੁਣ ਇੱਥੇ ਵੜਿਆ ਹੋਊ ਆਪਣੇ ਬੀੜ ਚ।
ਹਾਂ।
ਬੰਨੇ ਚ।
ਹਾਂ।
ਸਾਨੂੰ ਲਵੇ ਜੀਰੀ ਦਾ ਲਾਉਣਾ, ਸਾਨੂੰ ਡਰ ਤਾਂ ਹੈਗਾ ਮਗਰੋਂ ਨਾ ਜੇ ਮੂੰਹ ਸਾਡੇ।
ਇਹ ਤਾਂ ਗੱਲ ਹੈਗੀ ਆ, ਫਿਰ ਵੀ ਜਾਨ ਤਾਂ।
ਨਾ ਨਾ, ਬਿਲਕੁਲ ਬਾਈ, ਬਿਲਕੁਲ। ਆਹ ਤੇ ਬਾਈ ਨੌਂਦਰ ਤਾਂ ਉਰੇ ਵੀ ਖੁਬੀ ਵੀ ਐ, ਜਿਹੜੀ ਬਾਈ ਹੋਰੀਂ ਕਹਿੰਦੇ ਨੇ, ਆਹ ਦੇਖ। ਪਰ ਇਹ ਐ ਵੀ ਵੱਟ ਪੱਕੀ ਆ, ਕੁਛ ਉਦੂੰ ਬਾਅਦ ਕਣੀਆਂ ਪੈ ਗਈਆਂ। ਹਾਂ, ਜਿੱਥੇ ਕਿਤੇ ਪੈਰ ਹੁੰਦਾ, ਆਹ ਦੇ ਬਾਈ, ਆਹ ਦੇਖ, ਹਨਾ? ਹਾਂ, ਫਿਰ ਵੀ ਵੱਟ ਮੰਨ ਲਾ ਵੀ ਬਾਈ ਇਹ ਤਾਂ ਕੈੜੀ ਹੋਈ ਪਈ ਆ ਵੱਟ ਪਹਿਲਾਂ ਦੀ ਹੋਣ ਕਰਕੇ। ਤੇ ਉਦੂੰ ਬਾਅਦ ਆਹ ਉਰੇ ਦੇਖੀਂ ਬਾਈ, ਇੱਧਰ ਦੇਖ, ਟੇਢਾ ਹੋ ਕੇ। ਆਹ ਤੇ ਬਾਈ, ਹਾਂ, ਆਹ ਦੇਖ ਭਰਾਵਾ, ਆਹ ਦੇਖੋ ਬਾਈ, ਮੈਂ ਕਹਿਣਾ ਸਹੀ ਗੱਲ ਆ। ਨਹੁੰ ਖੁਬੇ ਹੋਏ ਦੇਖੋ ਮਾਹਲੇ ਪੂਰੇ ਲੈ। ਜਿਹੜੇ ਬੰਦੇ ਕਹਿੰਦੇ ਆ ਵੀ ਇਹ ਊਈਂ ਮਜ਼ਾਕ ਕਰੀ ਜਾਂਦੇ ਆ, ਆਹ ਕਰੀ ਜਾਂਦੇ ਹੈਗੇ। ਹੈਗੀ ਆ ਨਾ?
ਜਾਨਵਰ ਤਾਂ।
ਹਾਂ, ਇਹ ਤੋਂ ਮੰਨ ਲਾ ਬਾਈ ਇੱਧਰ ਨੂੰ ਗਿਆ। ਯਾਰ ਫਿਰ ਉਹਨਾਂ ਨੂੰ ਕਹੀਏ ਜਿਹੜੇ ਉੱਥੇ ਬੈਠੇ ਨੇ ਬੰਦੇ ਵੀ ਤੁਸੀਂ ਇਹਦੇ ਵਿੱਚ ਕਾਰਵਾਈ ਕਰਕੇ ਦੇਖੋ ਕੋਈ, ਹਨਾ?
ਬਾਈ ਇੱਥੇ ਬੜਾ ਕੁਛ ਨਹੀਂ ਕਿਤੋਂ ਵੜਦਾ।
ਵੀ ਆਹ ਬੰਨੇ ਦੇ ਵਿੱਚ ਅੱਛਾ, ਪੂਰਾ ਸੰਘਣਾ ਬਾਈ, ਹਨਾ?
ਮੱਝਾਂ ਦੀ ਡਾਰ ਡੂਰ ਵੜ ਵੁੜ ਜਾਂਦੀ ਐ ਇਹ ਚ।
ਹਾਂ।
ਹੋਰ ਹੁੰਦੇ ਪਸ਼ੂ ਪਾਸ਼ੂ, ਇੱਥੇ ਵੀ ਵੜਿਆ ਹੋ ਸਕਦਾ।
ਮੈਨੂੰ ਨਾ ਉਹ ਯੂਪੀ ਵਾਲੇ ਬੰਦਿਆਂ ਦਾ ਫੋਨ ਆਇਆ ਸੀ। ਉਹ ਕਹਿੰਦੇ ਵੀ ਜਿਵੇਂ ਜਦੋਂ ਯੂਪੀ ਦੇ ਵਿੱਚ ਕੋਈ ਇਹੋ ਜਿਹਾ ਕਾਰਨ ਕਾਂਡ ਹੁੰਦਾ ਹਨਾ, ਕਹਿੰਦੇ ਪਹਿਲੀ ਗੱਲ ਤਾਂ ਉੱਥੇ ਰੇਡੂਏ 'ਚ ਬੋਲਦੇ ਆ ਬਾਈ। ਕਹਿੰਦਾ ਰੇਡੂਏ 'ਚ ਬੋਲਣ ਤੋਂ ਬਾਅਦ ਸਾਰੇ ਲੋਕ ਇਕੱਠੇ ਹੋ ਜਾਂਦੇ ਆ। ਫਿਰ ਉਹਨਾਂ ਦੇ ਕੋਲੇ ਕਹਿੰਦਾ ਵੀ ਇਹੋ ਜਿਹੇ ਚਿੱਪਾਂ 'ਚ ਭਰਾਇਆ ਵੀ ਜਿਵੇਂ ਰੌਲਾ ਗੌਲਾ ਨਹੀਂ ਹੁੰਦਾ, ਢੋਲ ਢਮੱਕਾ ਵੱਜਦਾ, ਪੜਾਕੇ ਵੱਜਦੇ ਨੇ, ਉਹ ਹੁੰਦੇ ਨੇਗੇ। ਕਹਿੰਦਾ ਵੀ ਉਹ ਚੀਜ਼ ਨਾਲ ਬਾਈ ਇਹ ਦੂਰ ਭੱਜਦਾ, ਦੁਬਾਰੇ ਫਿਰ ਇਹ ਜੰਗਲ 'ਚ ਵੜਦਾ ਹੈ। ਇਹਦਾ ਇਹ ਮੰਨ ਲਾ ਵੀ ਜਿਵੇਂ ਕੋਈ ਜਾਨਵਰ ਤਿਲਕ ਕੇ ਆ ਗਿਆ ਕਿਸੇ ਪਾਸਿਓਂ ਹਨਾ, ਵੀ ਉਸੇ ਤਰ੍ਹਾਂ ਉਹ ਹੋ ਗਿਆ। ਬਾਕੀ ਰੱਬ ਰਾਖਾ। ਚਲੋ ਬਾਈ, ਜੀਰੀ ਲਾਉਂਦੇ ਵੀ ਧਿਆਨ ਰੱਖਿਓ ਚੰਗਾ। ਬਿਲਕੁਲ। ਮੈਂ ਉਦਣ ਕਿਹਾ ਸੀਗਾ, ਇਸੇ ਕਰਕੇ ਸਾਡੇ ਜਵਾਕਾਂ ਨੂੰ ਮੈਂ ਤਾਂ ਉਦਣ ਹੀ ਖੇਤੋਂ ਘਰੇ ਭੇਜਤਾ। ਮੈਂ ਕਿਹਾ ਵੀ ਇੱਥੇ ਰਾਤ ਨੂੰ ਮੈਂ ਹੀ ਰਿਹਾ ਕਰੂੰ ਖੇਤ। ਉੱਥੇ ਹੀ ਬਾਈ ਆਪਦੇ ਕੋਲੇ ਗੰਡਾਸਾ ਉਹ ਕਰਿਆ। ਉਹ ਸਾਹਮਣੇ ਸਾਡੇ ਹਰੀਗੜ੍ਹ ਦੇ ਘਰ ਆ ਗਏ ਲੈ। ਹਾਂ, ਨਹੀਂ ਨਹੀਂ, ਬਿਲਕੁਲ ਬਾਈ। ਹੋਰ ਧੁਰ ਤੱਕ ਵੱਟ ਤੇ ਨੇ ਬਾਈ। ਅੱਛਾ। ਅੱਛਾ। ਕਿੱਥੋਂ? ਅੱਛਾ, ਜਾਂ ਤਾਂ ਮੰਨ ਲਾ ਬਾਈ ਇੱਧਰੋਂ ਵੀ ਇੱਧਰ ਨੂੰ ਗਿਆ ਪਿਆ ਹਨਾ, ਵੀ ਅੱਡੋ ਅੱਡ ਗੇੜੇ ਗੂੜੇ ਦਿੱਤੇ ਵੀ ਹੈਗੇ। ਇੱਧਰ ਵੀ ਆਪਾਂ ਦੇਖ ਲੈਂਦੇ ਆ ਇੱਥੇ। ਕਈ ਵਾਰ ਕਿਉਂ ਪੈਰ ਪੂਰ ਖੁਬਿਆ ਹੁੰਦਾ ਜਾਂ ਕੋਈ ਹੋਰ ਹੁੰਦਾ, ਜਿਵੇਂ ਆਹ ਤਾਂ ਵਾਹਣ ਜਮੀ ਹਜੇ ਇੱਧਰਲੇ ਪਾਸੇ ਨਹੀਂ ਕੋਈ ਉਹਦੀ ਹਲਚਲ ਹੈਗੀ।
ਇਧਰਲੇ ਪਾਸੇ ਨਹੀਂ ਕੁਛ ਵੀ। ਹਾਂ।
ਇਹ ਤਾਂ ਸਵੇਰੇ ਵਾਹ ਕੇ ਗਿਆ ਅੱਜ ਮੈਂ।
ਅੱਛਾ, ਅੱਜ ਉਦੋਂ ਬਾਅਦ ਖਾਸੀਆਂ ਕਣੀਆਂ ਪੈ ਗਈਆਂ ਫਿਰ ਤਾਂ, ਹਨਾ? ਹਾਂ। ਆਹ ਉਰੇ ਆ ਭਰਾਵੋ, ਇਹ ਸਾਡੇ ਹਰੀਗੜ੍ਹ ਤੇ ਭੱਠਲਾਂ ਦੇ ਵਿਚਾਲੇ ਦੇ ਖੇਤ ਨੇਗੇ। ਇੱਥੇ ਪ੍ਰਮਾਤਮਾ ਮਿਹਰ ਰੱਖੇ। ਮੈਂ ਉਦਣੇ ਵੀ ਇਸੇ ਕਰਕੇ ਬਾਈ ਆਪਣੇ ਪਿੰਡ ਬੁਲਾਇਆ ਸੀਗਾ ਰਾਤ ਨੂੰ। ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ, ਇਹ ਜਾਨਵਰ ਕਹਿੰਦੇ 30-30 ਕਿਲੋਮੀਟਰ ਤੱਕ ਸ਼ਿਕਾਰ ਕਰਨ ਨਿਕਲ ਸਕਦਾ ਹੈ। ਮੈਂ ਕਿਹਾ ਜਿਵੇਂ ਆਪਣੇ ਜਾਨਵਰ ਬਾਹਰੇ ਹੁੰਦੇ ਆ, ਮੱਝਾਂ ਗਾਵਾਂ, ਹਨਾ, ਕੋਈ ਹੋਰ ਆ ਕਿਸੇ ਦੇ ਘੋੜੇ, ਜਿਵੇਂ ਹਰਵਿੰਦਰ ਸਰਪੰਚ ਦੇ ਜਾਨਵਰ ਘੋੜੇ ਨੇ ਬਾਈ ਖੇਤ, ਇੰਨੇ ਲੱਖਾਂ ਕਰੋੜਾਂ ਰੁਪਈਆਂ ਦੇ ਆ। ਹੈਂ?
ਇਹ ਬੱਚਿਆਂ ਕਰਕੇ ਨਹੀਂ ਕੁਛ ਕਹਿੰਦਾ।
ਕਿਹੜਾ?
ਇਹ ਜਿਹੜੀ ਸ਼ੇਰਨੀ ਆ ਇਹ।
ਇਹ ਤਾਂ ਬਾਈ ਹਜੇ ਆਏਂ ਆ ਤੂੰ, ਜੇ ਤਾਂ ਇਹ ਪਿੰਡ 'ਚ ਵੜ ਜੇ, ਫੇਰ ਤਾਂ ਉੱਥੇ ਇਹ ਹਮਲਾ ਕਰੂ। ਨਹੀਂ, ਜਾਨਵਰ ਓਨਾ ਟਾਈਮ ਹਮਲਾ ਨਹੀਂ ਕਰਦਾ ਹੁੰਦਾ ਜਿੰਨਾ ਟਾਈਮ ਉਹਨੂੰ ਮੰਨ ਲਾ ਖੁਰਾਕ ਪਾਣੀ ਮਿਲੀ ਜਾਂਦਾ। ਆਥਣੇ ਵੀ ਤੁਸੀਂ ਮੰਨ ਲਓ ਵੀ ਸੂਰਜ ਛਿਪਣ ਤੋਂ ਲਵੇ ਵਗ ਜਿਓ।
ਆਈਂ ਕਰਾਂਗੇ, ਪਹਿਲੀ ਲੰਘਾਂਗੇ।
ਮੈਨੂੰ ਯੂਪੀ ਵਾਲੇ ਬੰਦੇ ਨੇ ਦੱਸਿਆ, ਕਹਿੰਦੇ ਜਾਂ ਤਾਂ ਇਹ ਸੂਰਜ ਛਿਪਣ ਤੋਂ ਬਾਅਦ ਅਟੈਕ ਕਰਦਾ, ਸ਼ਿਕਾਰ ਕਰਦਾ, ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਬਾਈ। ਕਿਉਂ ਉਦੋਂ ਫਿਰ ਇਹਨੂੰ ਸਵੇਰੇ ਮੰਨ ਲਾ ਭੁੱਖ ਲੱਗੀ ਹੁੰਦੀ ਹੈਗੀ, ਉਦੋਂ ਇਹਨੂੰ ਕੁਛ ਨਾ ਕੁਛ ਚਾਹੀਦਾ ਖਾਣ ਨੂੰ। ਮੁੜ ਕੇ ਤਾਂ ਫਿਰ ਇਹ ਜਿਵੇਂ ਆਪਾਂ ਦੇਖਦੇ ਆਂ ਵੀ ਸਾਰਾ ਦਿਨ ਪਿਆ ਰਹਿੰਦਾ ਹੈ। ਮੇਰੇ ਕੋਲੇ ਅੱਜ ਮੋਹਾਲੀ ਤੋਂ ਫੋਨ ਆਇਆ ਕਿਸੇ ਪ੍ਰੋਫੈਸਰ ਦਾ, ਜਿਨ੍ਹਾਂ ਦਾ ਬਾਈ ਬਰੇਲੀ ਦੇ ਵਿੱਚ ਉਹ ਹੈ, ਜ਼ਮੀਨ ਆ ਗਈ। ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਵੀ ਇਹਦਾ ਇਸ ਤਰ੍ਹਾਂ ਦਾ ਐਂ ਸਿਸਟਮ ਹੁੰਦਾ, ਐਂ ਹੁੰਦਾ ਕਹਿੰਦਾ। ਕਹਿੰਦੇ ਉੱਥੇ ਸਾਡੇ ਖੇਤਾਂ ਦੇ ਵਿੱਚ ਆਮ ਹੀ ਆਉਂਦਾ। ਮੈਂ ਵੀ ਫਿਰ ਉਹਨੂੰ ਦੱਸਿਆ, ਮੈਂ ਜੀ ਯੂਪੀ ਮੈਂ ਜਿੱਥੇ ਤੁਸੀਂ ਨਾਂ ਲੈਂਦੇ ਹੋ ਵੀ ਉੱਥੇ ਸਾਡੇ ਚਾਚਾ ਜੀ ਦਾ ਢਾਬਾ ਗਾ ਤੇ ਅਸੀਂ ਉੱਥੇ ਜਾਂਦੇ ਰਹਿੰਦੇ ਆਂਗੇ, ਉੱਥੇ ਆਮ ਹੀ ਗੱਲ ਆ ਬਾਈ। ਤੇ ਉੱਥੇ ਇੱਕ ਚੂਕਾ ਬੀਚ ਆ, ਸਾਰਦਾ ਡੈਮ ਜਿਹਨੂੰ ਕਹਿੰਦੇ, ਨੇਪਾਲ ਦੇ ਬਿਲਕੁਲ ਕੋਲੇ, ਸਾਰਾ ਜੰਗਲ ਵਾਲਾ ਏਰੀਆ ਹੀ ਆ। ਉਹ ਨਹਿਰ ਤੇ ਨਾ ਐ ਮੰਨ ਲਾ ਬਾਈ, ਰੋਜ਼ ਰਾਤ ਨੂੰ ਪਾਣੀ ਪੀਣ ਆਉਣਾ ਹੀ ਆਉਣਾ ਸ਼ੇਰ ਨੇ, ਸ਼ੇਰ ਹੋਵੇ, ਚੀਤਾ ਹੋਵੇ, ਹਨਾ। ਹਾਂ, ਪਿੱਛੇ ਜਿਹੇ ਸਾਡਾ ਇੱਕ ਮਿੱਤਰ ਸੀ ਉੱਥੋਂ ਬਾਈ ਮਨਦੀਪ, ਤੇ ਉਹਦੇ ਸ਼ੀਰੀ ਨੂੰ ਚੱਕ ਕੇ ਲੈ ਗਿਆ ਸੀ ਜੰਗਲ ਦੇ ਵਿੱਚ। ਤੇ ਮੈਂ ਪਰਸੋਂ ਚੌਥੇ ਫੋਨ ਲਾਇਆ ਗੱਤੇ ਨੂੰ, ਜਿੱਦਣ ਆਪਣੇ ਉਰੇ ਭੱਠਲ ਵਾਲੀ ਗੱਲ, ਉਹ ਉੱਥੇ ਕੱਟੂ ਵਾਲੀ ਗੱਲ ਹੋਈ ਹੈਗੀ। ਮੈਂ ਕਿਹਾ ਬਾਈ ਫਿਰ ਉਹ ਬੰਦੇ ਦਾ ਕੀ ਹੱਡੀਆਂ ਹੁੱਡੀਆਂ ਮਿਲੀਆਂ ਜਾਂ ਕਿਵੇਂ? ਕਹਿੰਦਾ ਇੱਕ ਤਾਂ ਬਾਈ ਉਹਦੇ ਕੋਲੇ ਦਾਤੀ ਸੀ। ਅੱਛਾ। ਦਾਤੀ ਮਿਲੀ ਐ। ਕਹਿੰਦਾ ਜਾਂ ਉਹ ਬੰਦੇ ਦੇ ਕੱਪੜੇ ਮਿਲੇ ਨੇ, ਨਹੀਂ ਉਹਦਾ ਕੁਛ ਬੰਦੇ ਦਾ ਨਾਮੋ ਨਿਸ਼ਾਨ ਹੀ ਨਹੀਂ ਮਿਲਿਆ ਹੈਗਾ। ਆਪਾਂ ਕਹਿੰਦੇ ਆ ਹੱਡੀਆਂ ਨਹੀਂ ਮਿਲਦੀਆਂ, ਆਹ ਨਹੀਂ ਮਿਲਦੀਆਂ, ਹਨਾ, ਮੁਸ਼ਕ ਨਹੀਂ ਮਾਰਦਾ, ਆਹ ਨਹੀਂ ਹੁੰਦਾ। ਇਹ ਮੁਸ਼ਕ ਮਾਰਨ ਜੋਗਾ ਤਾਂ ਕੰਮ ਛੱਡਦਾ ਹੀ ਨਹੀਂ ਬਾਈ, ਇਹ ਤਾਂ ਮੁਸ਼ਕ ਮਾਰਨ ਜੋਗਾ ਕੰਮ ਛੱਡਦਾ ਨਹੀਂ। ਤੇ ਆਹ ਉਰੇ ਵੀ ਤੁਸੀਂ ਦੇਖ ਲਓ, ਆਹ ਸਾਰੀਆਂ ਪੈੜਾਂ ਜਿਹੜੀਆਂ ਬਾਈ ਨੇ ਕਹੀਆਂ। ਮੈਨੂੰ ਬਾਈ ਹੋਰਾਂ ਨੇ ਦੱਸਿਆ ਇਸੇ ਕਰਕੇ, ਕਹਿੰਦੇ ਵੀ ਕੱਦੂ ਦੇ ਵਿੱਚ ਆ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਬੂਟ ਹੀ ਖਰਾਬ ਹੋਣਗੇ ਵੱਧ ਤੋਂ ਵੱਧ, ਹੋਰ ਕੀ ਹੈਗਾ। ਤੇ ਪਰ ਆਪਣਾ ਜਿਹੜਾ ਫਰਜ਼ ਬਣਦਾ, ਇੰਨੇ ਦਿਨਾਂ ਤੋਂ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਦਿਖਾ ਰਹੇ ਹਾਂਗੇ। ਜਿੱਥੇ ਵੀ ਇਹਦੀ ਅਪਡੇਟ ਹੁੰਦੀ ਹੈ, ਆਪਾਂ ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਮੈਂ ਤਾਂ ਨਿਰਖ ਕਰਦਾ, ਪੈੜਾਂ ਦੇਖਦੇ ਆਂਗੇ, ਫੇਰ ਉਦੋਂ ਬਾਅਦ ਚ ਵੀਡੀਓ ਬਣਾਉਣੀ ਸ਼ੁਰੂ ਕਰ ਦਿਆਂਗੇ। ਬਾਕੀ ਭਰਾਵੋ, ਸ਼ੇਅਰ ਕਰ ਦਿਆ ਕਰੋ ਅੱਗੇ, ਕਿਸੇ ਦਾ ਫਾਇਦਾ ਹੋ ਜਾਊਗਾ। ਕਈ ਵਾਰ ਆਪਾਂ ਬੇਭੁਲੇਖਾ, ਜਿਵੇਂ ਹੁਣ ਬੰਦੇ ਬਈ ਸਾਡੇ ਪਿੰਡ ਦੇ ਬੰਦੇ ਨੇ, ਮਤਲਬ ਰਾਤ ਨੂੰ ਇੱਧਰ ਐਂ ਤੁਰੇ ਫਿਰਦੇ ਆ, ਹਨਾ। ਕਈ ਵਾਰ ਨਾ ਪਤਾ ਲੱਗੇ ਬੰਦੇ ਨਾ ਧਿਆਨ 'ਚ ਹੋਵੇ, ਕੋਈ ਇਦਾਂ ਦੀ ਗੱਲਬਾਤ ਹੋ ਜੇ, ਮੁੜ ਕੇ ਫਿਰ ਅਗਲਾ ਕਹਿ ਜਾਂਦਾ ਯਾਰ ਮਲਕੀਤ ਹੋਰਾਂ ਤੋਂ ਗੱਲ ਤਾਂ ਵਗੀ ਜਾਣੀ ਵੀ ਅਸੀਂ ਸੁੱਖੀ ਨੂੰ ਦੱਸਿਆ ਸੀ ਉੱਥੇ, ਹਨਾ। ਅਗਲਾ ਕਹਿੰਦਾ ਯਾਰ ਤੁਸੀਂ ਨੀ ਦੱਸਿਆ, ਤੁਸੀਂ ਨੀ ਦੱਸਿਆ।
ਵੀ ਜੇ ਡਰ ਆ ਤਾਂ ਬਾਈ ਉਹਦਾ ਤਾਂ ਹੱਲ ਹੋਵੇ। ਲਓ ਮਿੱਤਰੋ ਬਾਈ, ਜਿਹੜਾ ਪਹਿਲਾਂ ਭੱਠਲਾਂ ਤੋਂ ਕੱਟੂ ਦੇ ਵਿਚਾਲੇ ਉਹ ਸੀਗਾ ਹਨਾ, ਹੁਣ ਆਹ ਬਾਈ ਹੁਰੀ ਨੇਗੇ, ਇਹ ਕਹਿੰਦੇ ਅਸੀਂ ਰਾਤ ਪੋਚ ਕੇ ਗਏ ਬਾਈ ਵੱਟ?
ਰਾਤ ਪੋਚੀਆਂ ਜੀ।
ਰਾਤ ਹੈ?
ਰਾਤ ਕੱਦੂ ਕੀਤਾ ਵਾਹਣ ਦਾ।
ਠੀਕ ਹੈ।
ਇੱਧਰਲੀ ਵੱਟ ਅਸੀਂ ਉਹ ਅੱਧੀ ਉੱਧਰ ਤੇ ਇੱਧਰਲੀ ਰਾਤ ਪੋਚ ਕੇ ਗਏ ਆ।
ਠੀਕ ਹੈ।
ਸਵੇਰੇ।
ਆਹ ਜਿਹੜੀ ਲੋਕੇਸ਼ਨ ਆਗੀ, ਇਹ ਭੱਠਲਾਂ ਤੋਂ ਹਰੀਗੜ੍ਹ ਦੇ ਵਿਚਾਲੇ ਆ, ਜਿੱਥੇ ਕੱਛੀ ਆ ਜਾਂਦੀ ਹੈਗੀ। ਤੇ ਉਹ ਸਾਹਮਣੇ ਇੱਥੇ ਬਾਈ ਉਹ ਸਮਾਧਾਂ ਦੀ ਜਗ੍ਹਾ ਜਾਂ ਕਿਵੇਂ ਆ ਬਾਈ? ਸਮਾਧ ਹੈ।
ਲੋਕ ਵਿੱਚ ਉੱਥੇ ਝਿੜੀ ਜਿਹੀ ਪਈ ਹੈ।
ਝਿੜੀ ਪਈ ਆ, ਤਾਂ ਹੀ ਮੈਂ ਲੱਗੀ ਜਾਂਦਾ ਮੈਂ ਵੀ ਯਾਰ ਜਿਵੇਂ ਕਿਸੇ ਉਹਦੀ ਜਗ੍ਹਾ ਹੁੰਦੀ ਆ ਦਰਗਾਹ ਦੀ ਜਾਂ ਉਹ ਸਮਾਧਾਂ ਦੀ, ਤੇ ਝਿੜੀ ਆ ਗਈ ਪੂਰੀ ਫੁੱਲ। ਇੱਕ ਗੱਲ ਤਾਂ ਹੈਗੀ ਐ, ਮੈਨੂੰ ਯੂਪੀ ਦੇ ਬੰਦਿਆਂ ਦਾ ਅੱਜ ਫੋਨ ਆਇਆ ਸੀ, ਕਹਿੰਦੇ ਬਾਈ ਇਹ 3 ਦਿਨਾਂ ਬਾਅਦ ਜਗ੍ਹਾ ਬਦਲਦਾ। ਜਿਵੇਂ ਆਪਾਂ ਦੇਖਿਆ ਪਹਿਲਾਂ ਕੱਟੂ ਦੇ ਪਿੰਡਾਂ 'ਚ ਹਨਾ, ਉਦੋਂ ਬਾਅਦ ਫਿਰ ਤੁਹਾਡੇ ਭੱਠਲਾਂ ਵਾਲੇ ਉਸ ਤੇ ਬਾਈ। ਤੇ ਮੈਂ ਜਦੋਂ ਮੈਨੂੰ ਮਲਕੀਤ ਦਾ ਫੋਨ ਆਇਆ ਅੱਜ, ਕਹਿੰਦਾ ਬਾਈ ਵੀ ਐਂ ਕਰਕੇ ਵੀ ਤੁਹਾਡੇ ਹਰੀਗੜ੍ਹ ਵਾਲੀ ਕੱਛੀ ਕੋਲੇ ਵੀ ਬੰਦਿਆਂ ਨੇ ਪੈੜਾਂ ਦੇਖੀਆਂ ਨੇਗੀਆਂ। ਮੈਂ ਕਿਹਾ ਕੋਈ ਨਾ ਵੀ ਚੱਲ ਆਪਾਂ ਆ ਕੇ ਕਰਦੇ ਆਂ ਗੱਲ ਉਹਨਾਂ ਨਾਲ। ਤੇ ਹੁਣ ਦੱਸੋ ਬਾਈ ਤੁਸੀਂ ਵਾਰਤਾਲਾਪ ਕਿਵੇਂ ਸੀ ਬਾਈ?
ਵਾਰਤਾਲਾਪ ਤਾਂ ਬਈ ਰਾਤ ਅਸੀਂ ਆਹ ਵਾਹਣ ਕੱਦੂ ਕਰਕੇ ਵੱਟ ਪੋਚ ਕੇ ਗਏ ਆ।
ਅੱਛਾ।
ਸਵੇਰੇ ਆ ਕੇ ਕਰਦਾ, ਕੱਲ੍ਹ ਅਸੀਂ 7:45 ਵਜੇ ਗਏ ਆ।
ਠੀਕ ਹੈ, ਸ਼ਾਮ ਨੂੰ 7:45 ਵਜੇ।
ਹਾਂ, ਆਹ ਬੰਦੇ ਨੇ, ਆਹ ਵਾਹਣ ਵਾਲੇ ਨੇ ਵੀ ਰਾਤ ਵਾਹ ਕੇ ਗਿਆ ਉਦੋਂ ਸਾਡੇ ਮੂਹਰੇ।
ਅੱਛਾ। ਠੀਕ ਹੈ ਬਾਈ।
ਸਵੇਰੇ ਅਸੀਂ ਆ ਕੇ ਉਹ ਪਰਲੀ ਸਾਈਡ ਵਾਲੀ ਵੱਟ ਪੋਚਣ ਲੱਗੇ ਆ।
ਜਿਹੜਾ ਉਹ ਪਰਲੇ ਪਾਸੇ ਵਾਲੀ ਵੱਟ ਹੈ।
ਪਰਲੀ ਵੱਟ ਪੋਚ ਕੇ ਅਸੀਂ ਕਣੀਆਂ ਪੈਣ ਲੱਗੇ, ਅਸੀਂ ਇੱਧਰ ਦੀ ਲੰਘੇ ਹਾਂ ਉਰੇ।
ਠੀਕ ਹੈ ਬਾਈ।
ਜਦੋਂ ਇੱਧਰ ਆਏ ਫਿਰ ਇੱਥੇ ਪੈੜਾਂ ਦੇਖੀਆਂ।
ਆਹ ਵਾਹਣ ਦੇ ਵਿੱਚ ਦੇਖੀਆਂ ਨੇ ਕਿਤੇ ਇਹ ਚ?
ਇਸੇ ਜੀ ਨਾ ਉੱਥੇ ਵੱਟ ਤੇ ਵੀ ਨੇ ਪੋਚੀ ਹੋਈ।
ਅੱਛਾ। ਊਂ ਐ ਇੱਧਰ ਤੁਹਾਡੇ ਕਣੀ ਮੱਕੀਆਂ ਨਹੀਂ ਹੈਗੀਆਂ ਇੰਨੀਆਂ ਜ਼ਿਆਦੇ ਮਨ ਪਰ। ਇੱਕ ਮਿੰਟ ਬਾਈ, ਇੱਕ ਮਿੰਟ, ਆਹ ਵੀ ਉਹੀ ਹੈ।
ਆਹ ਨੌਂਦਰਾਂ ਵਾਲੀਆਂ ਪੈੜਾਂ।
ਹਾਂ, ਜਿਵੇਂ ਆਹ ਪੈੜ ਵੱਡੀ ਪੈੜ ਆ ਗਈ, ਹਾਂ। ਤੇ ਇਧਰੋਂ ਆਹ ਆ ਗਈ। ਤੇ ਇਧਰੋਂ ਆਹ ਤੁਸੀਂ ਕਹਿੰਦੇ ਨੌਂਦਰਾਂ ਵਾਲੀ ਆ, ਹਨਾ?
ਇੱਧਰ ਵਿੱਚ ਵੜ ਕੇ ਫਿਰ।
ਹਾਂ, ਇਧਰੋਂ ਫਿਰ ਵਿੱਚ ਵੜ ਗਿਆ।
ਇੱਧਰ ਨੂੰ ਫਿਰ ਆਹ ਬਾਹਰਲੀਆਂ ਪੈੜਾਂ ਆਈਆਂ ਵੱਡੀਆਂ।
ਹਾਂ, ਇਹ ਬਾਹਰ ਨੂੰ ਨੇ, ਹਨਾ?
ਆਹ ਪੈੜ ਆ ਗਈ ਇਹਦੀ ਵੱਡੀ।
ਹਾਂ, ਆਹ ਦੇਖੋ, ਦੇਖ ਸਕਦੇ ਹੋ ਬਾਈ ਕਿੱਡੀ ਪੈੜ ਆ ਗਈ। ਤੇ ਤੁਸੀਂ ਵੀ ਮੰਨ ਲਓ ਫਿਰ ਨੌਂਦਰ ਵਾਲੀਆਂ ਪੈੜਾਂ ਤੋਂ ਹੀ ਤੁਹਾਨੂੰ ਉਹ ਹੋਇਆ।
ਹਾਂ, ਹਾਂ, ਆਹ ਦੇਖੋ ਪੈੜ ਕਿੱਡੀ ਹੈ।
ਹਾਂ, ਆਹ ਦੇਖੋ ਬਾਈ ਪੈੜ ਬਿਲਕੁਲ ਬਾਈ, ਹਾਂ। ਇਹੋ ਜਿਹੀਆਂ ਪੈੜਾਂ ਉੱਥੇ ਸੀ ਬਾਈ, ਹਨਾ?
ਹਾਂ, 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 ਸੇਮ।
ਹਾਂ, ਵੈਸੇ ਤਾਂ ਬਾਈ ਪ੍ਰਸ਼ਾਸਨ ਨੇ ਪੂਰਾ ਫੁੱਲ ਜ਼ੋਰ ਲਾਇਆ ਪਿਆ ਕੱਲ੍ਹ ਦੇ ਵੀ ਉੱਥੇ ਪੂਰਾ, ਆਪਾਂ ਕਹਿ ਦਈਏ BDO ਸਾਹਿਬ, SDM ਸਾਹਿਬ।
ਆਹ ਪੈੜਾਂ ਇੱਧਰੋਂ ਆਈ, ਫਿਰ ਇੱਧਰ ਨੂੰ ਗਿਆ ਸਿੱਧਾ।
ਹਾਂ, ਜਿਵੇਂ ਆਹ ਦੇ ਇਹਦੇ ਵਿੱਚ ਪਾਣੀ ਭਰਿਆ ਪਿਆ ਪੈੜ 'ਚ।
ਹਾਂ, ਹਾਂ, ਹਾਂ।
ਅੱਛਾ, ਇਹ ਤਾਂ ਤੁਸੀਂ ਪਿੱਛਾ ਤਾਂ ਨਹੀਂ ਕੀਤਾ ਪੈੜ ਦਾ?
ਕੀਤਾ ਬਾਈ, ਉੱਧਰੋਂ ਜਾ ਕੇ ਉਹ ਗਾਹਾਂ ਲੰਘਦੀਆਂ ਨੇ ਪੈੜਾਂ।
ਉਧਰੋਂ ਜਾ ਕੇ ਆਏ ਹੈਂ?
ਹਾਂ।
ਕੋਈ ਇੱਥੇ ਕੋਈ ਜਾਨਵਰ ਜੁਨਵਰ ਦਾ ਦੇਖਿਆ ਹੋਵੇ ਕਿਤੇ ਕੋਈ, ਜਾਂ ਜਿਵੇਂ ਕੋਈ ਥਾਂ ਗੱਦ ਮਧੋਲਿਆ ਹੁੰਦਾ ਜਾਂ ਕੁਛ ਹੋਰ ਆ, ਹਨਾ?
ਦੇਖਿਆ ਨਹੀਂ ਹੈਗਾ ਬਾਈ। ਦੇਖਿਆ ਨਹੀਂ, ਪੈੜਾਂ ਹੀ ਦੇਖੀਆਂ, ਪੈੜਾਂ ਦੇਖ ਕੇ ਤੁਹਾਨੂੰ ਮਲਕੀਤ ਨੂੰ ਮੈਂ ਵੀਡੀਓ ਪਾਤੀ ਸੀ।
ਹਾਂ, ਜਿਹੜੀ ਉਹ ਮੈਨੂੰ ਭੇਜੀ ਹੈਗੀ।
ਆਹ ਪੈੜਾਂ ਇਸੇ।
ਹਾਂ, ਜਿਵੇਂ ਆਹ ਪੈੜਾਂ ਨੇਗੀਆਂ। ਹਾਂ, ਉਹ ਤਾਂ ਪੈੜਾਂ ਕਲੀਅਰ ਨੇ, ਮੈਂ ਉਹ ਵੀ ਇਹ ਵੀਡੀਓ ਚ ਲਾ ਦਿੰਦਾ ਗਾ। ਹਾਂ, ਬਿਲਕੁਲ ਬਾਈ, ਉਹ ਤਾਂ ਹੀ ਬਾਈ ਨੇ ਮੈਨੂੰ ਭੇਜੀਆਂ, ਮੈਂ ਕਿਹਾ ਚੱਲ ਯਾਰ ਮੈਂ ਜਾ ਕੇ ਆਉਣਾ।
ਕਿਉਂ ਮੈਨੂੰ ਨਾ ਬਾਈ।
ਤੇਰਾ ਵੱਟ ਪੈ ਜਾ, ਵੱਟ ਦੇ ਉੱਤੇ ਆ ਪੈੜਾਂ ਨੇ।
ਅੱਛਾ ਜੀ, ਆਹ ਮੰਨ ਲਓ ਵੱਟ ਆ ਗਈ।
ਸਾਰੀਆਂ ਪੈੜਾਂ ਨੇ ਆ, ਨਿੱਕੇ ਬੱਚੇ ਦੀਆਂ ਨੇ ਉਹਦੇ ਦੀਆਂ ਆਹ।
ਹਾਂ, ਜਿਹੜਾ ਆਪਾਂ ਕਹਿੰਦੇ ਵੀ ਨਾਲ ਨਿੱਕਾ ਹਨਾ।
ਹਾਂ, ਆਹ ਛੋਟੀਆਂ ਪੈੜਾਂ ਤਿੰਨੇ ਧੁਰ ਵੱਟ ਤੱਕ ਹੀ ਨੇ।
ਇਹ ਇੱਧਰ ਨੂੰ ਆਇਆ ਪਿਆ ਹਨਾ।
ਇਹ ਇੱਧਰ ਨੂੰ ਆਏ ਹੋਏ ਨੇ ਪਹਿਲਾਂ, ਬਾਕੀ ਉੱਧਰ ਨੂੰ ਜਾਂਦੀਆਂ ਨੇ, ਉਹ ਨੌਂਦਰਾਂ ਵਾਲੀਆਂ ਪੈੜਾਂ ਨੇ ਉਹਦੀਆਂ ਵੱਡੀਆਂ।
ਹਾਂ, ਉੱਧਰ ਨੂੰ।
ਸਿੱਧੀਆਂ ਧੁਰ ਤੱਕ ਵੱਟ।
ਮੰਨ ਲਓ ਆਪਾਂ ਵੱਟ ਹੀ ਦਿਖਾਉਣੇ ਆਗੇ, ਕੋਸ਼ਿਸ਼ ਕਰਦੇ ਆਂ ਵੱਟ ਤੇ ਤੁਰਨ ਦੀ, ਊਂ ਗਿੱਲੀ ਵੱਟ ਆ ਗਈ। ਤੇ ਆਹ ਦੇਖ ਸਕਦੇ ਹੋ ਬਾਈ ਸਾਰੀਆਂ, ਤੇ ਵੀ ਆਹ ਵੱਟ ਵੱਟ ਦੇ ਉੱਪਰ ਨਿਸ਼ਾਨ ਨੇ ਪੂਰੇ ਹਨਾ।
ਪੂਰੇ ਨੇ ਬਾਈ।
ਅੱਗੇ ਵੀ ਚੱਲਦੇ ਆਂ ਬਾਈ, ਬੋਚ ਬਚਾ ਕੇ ਜੇ ਚੱਲਦੇ ਆਂ ਅੱਗੇ, ਕੋਈ ਗੱਲ ਨਹੀਂ, ਵੱਟ ਗਿੱਲੀ ਆ, ਬੂਟ ਲਿਬੜ ਜਾਣਗੇ ਵੱਧ ਤੋਂ ਵੱਧ, ਕੋਈ ਗੱਲ, ਉਹ ਹੋ ਜਾਣਗੇ, ਫੇਰ ਧੋ ਲਾਂਗੇ। ਆਹ ਦੇਖ ਲਓ ਬਾਈ ਪੈੜ, ਮੰਨ ਲਓ ਵੱਡੀ ਵੀ ਪੈੜ ਆ, ਦੇਖ ਵੱਡੀ ਵੀ ਪੈੜ ਆ। ਆਹ ਵੱਡੀ ਪੈੜ ਆ ਗਈ ਤੇ ਆਹ ਨਾਲ ਛੋਟੀ ਪੈੜ ਵੀ ਆ ਤੇ ਆਹ ਨੌਂਦਰਾਂ ਵਾਲੀ ਦੇਖ ਹਨਾ। ਨੌਂਦਰ ਪਹਿਲਾਂ ਤਾਂ ਨਹੀਂ ਬਾਈ ਕਦੇ ਦੇਖੀਆਂ ਪੈੜਾਂ ਇਹੋ ਜਿਹੀਆਂ?
ਬਾਈ ਨਾ, ਰਾਤ ਤਾਂ ਪੁੱਛ ਕੇ ਗਿਆ ਬਾਈ ਵੱਟ ਇਹ।
ਅੱਛਾ, ਆਹ ਵੱਟ ਰਾਤ ਪੋਚ ਕੇ ਗਏ ਹੋਗੇ?
ਰਾਤ ਵੱਟ ਪੋਚੀ ਐ।
ਹਾਂ, ਆਹ ਵੀ ਦੇਖ ਲਓ ਤੁਸੀਂ, ਵੱਟ ਪੂਰੀ ਸਾਫ਼ ਪਈ ਆ ਹਨਾ।
ਐਸੇ ਵੱਟ ਉਹ ਸਿੱਧਾ ਲੰਘ ਕੇ ਹੋ ਸਕਦਾ ਉਹ ਚ ਵੜੇ ਹੋਣ ਜਾਂ ਮੱਕੀਆਂ ਚ ਵੜੇ ਹੋਣ।
ਤੇ ਐਸੇ ਵੱਟ ਦੀ ਆ, ਹਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੱਕੀ ਦਾ ਉਧਰੋਂ ਅਚਾਰ ਵੀ ਪਾਈ ਜਾਂਦੇ ਆ ਸਾਡੇ ਪਿੰਡ ਵਾਲੇ ਮੈਨੂੰ ਲੱਗਦਾ ਹਨਾ।
ਹਾਂ।
ਤੇ ਹੋ ਸਾਹਮਣੇ ਬਾਈ ਮੱਕੀ ਦਾ ਅਚਾਰ ਵੀ ਪਾਈ ਜਾਂਦੇ ਨੇ ਬਾਈ ਹੋਰੀਂ, ਹੜੰਬਾ ਚੱਲਦਾਗਾ।
ਆਹ ਨੌਂਦਰਾਂ ਵਾਲੀ ਪੈੜ ਦਿਖਾ ਦੇ ਬਾਈ। ਆਹ ਦੇਖ ਨਾ। ਹਾਂ। ਨੌਹਾਂ ਵਾਲੀ ਐਡੀ ਪੈੜ।
ਆਹ ਦੇਖ ਬਾਈ ਹਨਾ, ਆਹ ਨਹੁੰ ਦੇਖ ਲਓ ਬਾਈ ਇਹ ਚ ਕਿਵੇਂ ਹੋਣਗੇ।
ਇਹ ਚ ਵੀ ਨਹੁੰ ਖੁੱਭੇ ਹੋਏ ਗਾਹਾਂ।
ਹਾਂ, ਇਹ ਚ ਵੀ ਨਹੁੰ ਖੁੱਭੇ ਪਏ ਨੇ।
ਸਾਰੀਆਂ ਪੈੜਾਂ ਚ ਨਹੁੰ ਗੁੜੇ ਹੋਏ ਨੇ ਐਡੇ ਐਡੇ ਪੈੜ।
ਬਿਲਕੁਲ, ਆ ਜਾ ਮਾੜਾ ਜਿਹਾ ਉਧਰ ਨੂੰ ਚੱਲਦੇ ਆਂ ਬਾਈ, ਇਹਦੇ ਉੱਪਰ ਤੁਰਿਆ ਜਾਊ। ਪਰ ਉਹ ਆਇਆ ਵੱਟਾਂ ਸਾਰੀਆਂ ਦੁਬਾਰੇ ਪਾ ਦਿੰਦੇ ਆਪਾਂ। ਆਹ ਦੇਖੋ, ਆਹ ਦੇਖੋ ਬਾਈ ਯਾਰ, ਆਹ ਪੈੜ ਦੇਖੋ ਮਖਾਂ ਜਮਾਂ ਲੈ ਹਨਾ। ਜਦੋਂ ਬਾਈ ਯੂਪੀ ਵਾਲੇ ਬੰਦਿਆਂ ਨੂੰ ਭੇਜ ਦਿੰਦੇ ਆ, ਉਹ ਕਹਿੰਦੇ ਬਾਈ ਵੀ ਐਈਂ ਆ ਵੀ ਤੇਂਦੂਆ ਬਾਘ ਜਾਂ ਇਹੋ ਜਿਹਾ ਕੁਛ ਉਹਦੀ ਆ। ਹਾਂ, ਬਿਲਕੁਲ ਬਾਈ, ਜਿਵੇਂ ਵਿੱਚ ਬੰਦੇ ਕਹਿੰਦੇ ਆ ਰਿੱਛ ਆ ਜਾਂ ਕੁਛ ਹੋਰ ਆ। ਆਹ ਦੇਖ ਲਓ ਬਾਈ ਕਿੱਡੀ ਪੈੜ ਆ। ਮੰਨ ਲਓ ਆਹ ਵੱਟ ਵੱਟ ਗਿਆ ਪਿਆ। ਸਵੇਰੇ ਫਿਰ ਬਾਈ ਇੱਕ ਵਾਰ ਹੌਲ ਪੈ ਗਿਆ ਹੋਊ ਉਦੋਂ।
ਬਸ ਉਦੋਂ ਦੇਖ ਕੇ ਬਾਈ ਵੀਡੀਓ ਬਣਾ ਕੇ ਮਲਕੀਤ ਨੂੰ ਪਾ ਦਿੱਤੀ।
ਹਾਂ, ਇਹ ਤਾਂ ਨਾ ਗੱਲ ਹੁਣ ਹੋਰ ਵੀ ਆ ਬਾਈ, ਗੱਲ ਕਰ ਉਹ ਪੰਪ ਵਾਲੇ ਬੰਦੇ ਨਾ ਡਰੀ ਜਾਂਦੇ ਨੇ, ਕਹਿੰਦੇ ਵੀ ਕਿਤੇ ਸਾਡੇ ਕੋਲੇ ਬਾਹਲੇ ਉਹ ਨਾ ਹੋ ਜੇ, ਵੀ ਤੁਸੀਂ ਉਦੋਂ ਦਾ ਕਿਉਂ ਨਹੀਂ ਦੱਸਿਆ। ਉਹਨਾਂ ਦੇ ਬਾਈ ਪੰਪ ਤੇ ਭਈਏ ਪੈਂਦੇ ਹੁੰਦੇ ਸੀ, ਭਈਆਂ ਨੇ ਰਾਤ ਨੂੰ ਦੇਖ ਲਿਆ ਬਾਈ ਹਨਾ, ਮੁੜ ਕੇ ਭਈਏ ਡਰਦੇ ਮਾਰੇ ਅੰਦਰ ਪੈ ਗਏ। ਬਾਣੀਆਂ ਦਾ ਪੈਟਰੋਲ ਪੰਪ ਆ, ਉਹਨਾਂ ਨੇ ਵੀ ਅੱਜ ਕੁਦਰਤੀ ਮੰਨ ਲਾ ਕਿਸੇ ਬੰਦੇ ਕੋਲੇ ਗੱਲ ਹੋਈ, ਕਹਿੰਦੇ ਬਾਈ ਇਹ ਤਾਂ ਘੱਟੋ ਘੱਟ 10-11 ਦਿਨ ਪਹਿਲਾਂ ਕਹਿੰਦੇ ਸਾਡੇ ਬੰਦਿਆਂ ਨੇ ਦੇਖਿਆ ਸੀ। ਆਹ ਉਰੋਂ ਫਿਰ ਬਾਈ ਐਂ ਗਿਆ ਹੈਗਾ।
ਇੱਥੋਂ ਬਾਈ, ਉੱਥੋਂ ਮੁੜ ਕੇ ਜਾ ਕੇ ਦੁਬਾਰਾ ਵਾਹਣ ਵਾਲਾ ਸੀ ਤਾਂ ਉਰੀ ਖੜ ਗਏ ਸੀ।
ਹਾਂ। ਹਾਂ।
ਉਹਨੇ ਗਾਹਾਂ ਦੇਖਿਆ, ਗਾਹਾਂ ਵੱਟ ਜਾ ਕੇ।
ਇੱਥੇ?
ਹਾਂ, ਐਸੇ ਵੱਟ ਤੇ ਵੀ ਨੇ ਗਾਹਾਂ, ਇਹ ਉਹ ਵੱਟ ਉੱਧਰ।
ਕਿੱਥੋਂ ਦੀ, ਮਤਲਬ ਵਾਹਣ ਦੇ ਵਿੱਚ ਦੀ ਬੜੇ ਇੱਥੋਂ ਦੀ?
ਨਾ, ਵੱਟੇ ਵੱਟ। ਉਹ ਵਾਹਣ ਨਹੀਂ ਮੈਂ
ਦੇਖਿਓ ਮਾੜਾ ਜਿਹਾ ਇੱਕ ਮਿੰਟ। ਵੀ ਆਹ ਉਰੋਂ ਦੀ ਜਾ ਕੇ, ਇੱਕ ਮਿੰਟ। ਅਰੇ ਆਹ ਵੀ ਪਈਆਂ ਨੇ ਬਾਈ ਮੈਨੂੰ ਲੱਗਦਾ।
ਇਹ ਵੀ ਹੈਗੀਆਂ ਬਾਈ।
ਹਨਾ?
ਹੈਗੀਆਂ, ਹੈਗੀਆਂ, ਸਿੱਧਾ ਉਹ ਵੱਟੇ।
ਅਰੇ ਆਹ ਵੀ ਨਹੀਂ ਜਿਵੇਂ ਆਹ ਹੈਗਾ। ਹੈ ਆਹ ਵੱਟ, ਉਹ ਵੱਟ ਵੀ ਦੇਖੋ।
ਉੱਧਰ ਵੀ, ਉੱਧਰ ਅਸੀਂ ਗਏ।
ਉਹ ਬਾਈ ਹੋਰੀਂ ਬਾਈ ਝੋਨਾ ਲਾਈ ਜਾਂਦੇ ਹੈਗੇ, ਵੀ ਹੋ ਸਕਦਾ ਵੀ ਹੋ ਸਾਹਮਣੇ ਝਿੜੀ ਆ ਗਈ ਹਨਾ।
ਜਿਹੜੀ ਉਹਦੇ ਵਿੱਚ ਵੀ ਵੜ ਸਕਦਾ ਬਾਈ ਜਾਂ
ਉਹ ਬਾਈ ਯਾਰ ਬੰਦਾ ਤਾਂ ਜਮਾਂ ਕੋਲ, ਉਹ ਬੰਦਾ ਤਾਂ ਜਮਾਂ ਕੋਲੇ ਫਿਰਦਾ ਹਨਾ। ਜਾਂ ਮੱਕੀ ਆ ਉਧਰ। ਆ ਇਹਦੇ ਹੈਗੀਆਂ ਪੈੜਾਂ ਹੈਗੀਆਂ ਤੇ।
ਡਬਲ ਪੈੜ ਆ, ਵੱਡੀ ਪੈੜ।
ਜਿਵੇਂ ਇੱਥੇ ਵੀ ਦੇਖਦੇ ਆ ਬਾਈ, ਉਸ ਤੋਂ ਬਾਅਦ ਉਹਨਾਂ ਨਾਲ ਵੀ ਬਾਈਆਂ ਨਾਲ ਕਰਦੇ ਆ ਗੱਲ। ਤੇ ਜਾਂ ਉਧਰ ਜਿਹੜਾ ਬਾਈ ਕਹਿੰਦੇ ਨੇ ਉਹ ਦੇਖ ਕੇ ਆਉਣੇ ਆ ਗਿਆ ਯਾਰ। ਤੇ ਬੜਾ ਯਾਰ ਮੇਰਾ ਹਾਲਾ ਸਿਆਪਾ ਛਿੜਿਆ ਜਾਣ ਨੂੰ ਹਨਾ। ਵਿੱਚ ਬਾਈ ਬੰਦੇ ਮਖੌਲ ਮੰਨਦੇ ਆ, ਜਿਹਨੂੰ ਐ ਹੁੰਦਾ ਵੀ ਖਾਣੀ ਉਹ ਹੈਗਾ।
ਪਿੰਡ ਬਥੇਰਾ ਕਰੀ ਜਾਂਦਾ ਹੈ, ਕੋਈ ਕੁੱਤਾ ਹੈ ਬਾਹਰ।
ਹਾਂ, ਵਿੱਚ ਕਰੀ ਜਾਂਦੇ ਨੇ, ਕਹਿੰਦੇ ਮਲਕੀਤ ਨੇ ਆਪਦਾ ਕੋਠਾ ਦਿਖਾਉਣਾ ਸੀ, ਕੋਠਾ ਫੇਮਸ ਕਰਨਾ ਸੀ, ਤਾਂ ਹੋ ਗਿਆ। ਵੀ ਪਤੰਦਰੋ ਜਿਹਨੇ ਜਾਨ ਤੇ ਬਣੀ ਹੁੰਦੀ ਆ ਉਹਨੂੰ ਪਤਾ ਲੱਗਦਾ ਹੈ।
ਅੱਜ ਧਨੌਲੇ ਵੀ ਮੈਨੂੰ ਭਈਏ ਵੀ ਮਿਲੇ ਨੇ ਬਾਈ, ਉਹ ਉੱਥੇ ਬੈਠੇ ਸੀਗੇ, ਮੈਂ ਦਿਖਾਉਣ ਲੱਗ ਜਿਨ੍ਹਾਂ ਨੇ ਦੇਖਿਆ।
ਜਿਨ੍ਹਾਂ ਨੇ ਦੇਖੀ ਆ। ਹਾਂ।
ਕਹਿੰਦੇ ਸਾਡੀ ਕੀਲਾ ਕੁ ਵਾਹੀ ਤੇ ਅਸੀਂ ਲਾਉਂਦੇ ਸੀ, ਕਹਿੰਦੇ ਸੀ ਭੱਜ ਗਏ, ਕਹਿੰਦੇ ਡਬਲ ਸੀ ਪੂਰਾ।
ਕਹਿੰਦਾ ਉਦਣ ਦੇ ਭਈਏ ਬਾਈ ਅੰਦਰ ਹੀ ਪੈਂਦੇ ਆ ਇਹ। ਇੱਥੇ ਦੇਖ ਬਾਈ ਇੱਕ ਮਿੰਟ, ਉਹਨਾਂ ਨੂੰ ਪੁੱਛਦੇ ਆ ਬਾਈ ਹੁਣੀ ਕਿਹੜੀ ਵੱਟ ਤੇ ਕਹਿੰਦੇ ਨੇਗੇ। ਤੇ ਸਾਡੇ ਪਿੰਡ ਦੇ ਹੀ ਬੰਦੇ ਨੇਗੇ ਮੈਨੂੰ ਲੱਗਦਾ। ਹੈਗਾ ਤਾਂ ਬਾਈ, ਹੈਗੇ ਤਾਂ ਹੈਗੇ ਨਿਸ਼ਾਨ, ਉਹ ਗੱਲ ਪੱਕੀ ਉਹਨਾਂ ਦੀ।
ਹੋਣਗੇ ਬਾਈ।
ਜਿਵੇਂ ਆ ਇਹਦਾ ਮਤਲਬ ਫਿਰ ਰਾਤ ਗੇੜੇ ਗੂੜੇ ਦੇ ਕੇ ਗਿਆ ਬਾਈ, ਹਨਾ?
ਰਾਤ ਹੀ ਆਇਆ ਬਾਈ।
ਪੈੜ ਸੁੱਕੀ ਹੋਈ ਹੈ ਨਾ।
ਕੁਛ ਉਦੋਂ ਬਾਅਦ ਇਹਨਾਂ ਨੇ ਵੀ ਉੱਤੇ ਗੇੜੇ।
ਉਹ ਉਧਰਲੀ ਵੱਟ ਬਾਈ। ਸਵੇਰੇ ਜਦੋਂ ਆ ਕੇ ਜਦੋਂ ਦੁਬਾਰੇ ਦੇਖਿਆ, ਸਵੇਰੇ ਪੈੜਾਂ ਸੀਗੀਆਂ।
ਕੁਛ ਉਦੋਂ ਬਾਅਦ ਤੁਸੀਂ ਫਿਰ ਵੱਟਾਂ ਵੁੱਟਾਂ ਦੇ ਉੱਪਰ ਚੱਲ ਪਏ, ਹਨਾ?
ਆ ਵੱਟਾਂ ਉੱਤੇ ਚੱਲ ਪਏ, ਸਾਨੂੰ ਐ ਹੋ ਗਿਆ, ਮਹਾ ਅਸੀਂ ਦੇਖਦਾ ਰਹਿੰਦੇ ਸੀ ਪੰਜੇ।
ਹਾਂ।
ਸਾਨੂੰ ਐ ਸੀਗਾ ਮਹਾ ਹੁਣ ਇੱਥੇ ਵੜਿਆ ਹੋਊ ਆਪਣੇ ਬੀੜ ਚ।
ਹਾਂ।
ਬੰਨੇ ਚ।
ਹਾਂ।
ਸਾਨੂੰ ਲਵੇ ਜੀਰੀ ਤਾਂ ਲਾਉਣਾ, ਸਾਨੂੰ ਡਰ ਤਾਂ ਹੈਗਾ ਮਗਰੋਂ ਨਾ ਜੇ ਮੂੰਹ ਸਾਡੇ ਇੱਧਰ ਨੂੰ।
ਇਹ ਤਾਂ ਗੱਲ ਹੈਗੀ ਆ, ਫਿਰ ਵੀ ਜਾਨ ਤਾਂ।
ਚੀਜ਼ ਹੈ ਨਾ, ਬੱਚੇ ਵੀ ਨਾਲ ਨੇ ਨਾ ਉਹਦੇ।
ਨਾ ਨਾ, ਬਿਲਕੁਲ ਬਾਈ, ਬਿਲਕੁਲ। ਆਹ ਤੇ ਬਾਈ ਨੌਂਦਰ ਤਾਂ ਉਰੇ ਵੀ ਖੂਹੀ ਵੀ ਐ, ਜਿਹੜੀ ਬਾਈ ਹੁਰੀ ਕਹਿੰਦੇ ਨੇ, ਆਹ ਦੇਖ। ਪਰ ਇਹ ਐ ਵੀ ਵੱਟ ਪੱਕੀ ਆ, ਕੁਛ ਉਦੋਂ ਬਾਅਦ ਕਣੀਆਂ ਪੈ ਗਈਆਂ। ਹਾਂ, ਜਿੱਥੇ ਕਿਤੇ ਪੈਰ ਹੁੰਦਾ, ਆਹ ਦੇ ਬਾਈ, ਆਹ ਦੇਖ, ਹਨਾ? ਹਾਂ, ਫਿਰ ਵੀ ਵੱਟ ਮੰਨ ਲਾ ਵੀ ਬਾਈ ਇਹ ਤਾਂ ਕੈੜੀ ਹੋਈ ਪਈ ਆ ਵੱਟ ਪਹਿਲਾਂ ਦੀ ਹੋਣ ਕਰਕੇ। ਤੇ ਉਦੋਂ ਬਾਅਦ ਆ ਉਰੇ ਦੇਖੀਂ ਬਾਈ, ਇੱਧਰ ਦੇਖ, ਟੇਢਾ ਹੋ ਕੇ। ਆਹ ਤੇ ਬਾਈ, ਹਾਂ, ਆਹ ਦੇਖ ਭਰਾਵਾ, ਆਹ ਦੇਖੋ ਬਾਈ, ਮੈਂ ਕਹਿਣਾ ਸਹੀ ਗੱਲ ਆ। ਨਹੁੰ ਖੁੱਭੇ ਹੋਏ ਦੇਖੋ ਮਾਹਲੇ ਪੂਰੇ ਲੈ। ਜਿਹੜੇ ਬੰਦੇ ਕਹਿੰਦੇ ਆ ਵੀ ਇਹ ਊਈਂ ਮਜ਼ਾਕ ਕਰੀ ਜਾਂਦੇ ਆ, ਆਹ ਕਰੀ ਜਾਂਦੇ ਹੈਗੇ।
ਗੱਲ ਹੈਗੀ ਆ ਇਹ।
ਹੈਗੀ ਆ ਨਾ?
ਜਾਨਵਰ ਤਾਂ।
ਹਾਂ, ਇਹ ਤੋਂ ਮੰਨ ਲਾ ਬਾਈ ਇੱਧਰ ਨੂੰ ਗਿਆ। ਯਾਰ ਫਿਰ ਉਹਨਾਂ ਨੂੰ ਕਹੀਏ ਜਿਹੜੇ ਉੱਥੇ ਬੈਠੇ ਨੇ ਬੰਦੇ ਵੀ ਤੁਸੀਂ ਇਹਦੇ ਵਿੱਚ ਕਾਰਵਾਈ ਕਰਕੇ ਦੇਖੋ ਕੋਈ, ਹਨਾ?
ਬਾਈ ਇੱਥੇ ਬੜੇ ਹੋਏ।
ਵੀ ਆਹ ਬੰਨੇ ਦੇ ਵਿੱਚ।
ਕੁਛ ਨਹੀਂ ਕਿਤੋਂ ਵੜਦਾ।
ਅੱਛਾ।
ਇਹ ਤਾਂ ਮੱਝਾਂ ਦੀ ਡਾਰ ਡੂਰ ਵੜ ਵੁੜ ਜਾਂਦੀ ਐ ਇਹ ਚ।
ਪੂਰਾ ਸੰਘਣਾ ਬਾਈ, ਹਨਾ? ਹਾਂ।
ਹੋਰ ਹੁੰਦੇ ਪਸ਼ੂ ਪਾਸ਼ੂ, ਇੱਥੇ ਵੀ ਵੜਿਆ ਹੋ ਸਕਦਾ।
ਮੈਨੂੰ ਨਾ ਉਹ ਯੂਪੀ ਵਾਲੇ ਬੰਦਿਆਂ ਦਾ ਫੋਨ ਆਇਆ ਸੀ। ਉਹ ਕਹਿੰਦੇ ਵੀ ਜਿਵੇਂ ਜਦੋਂ ਯੂਪੀ ਦੇ ਵਿੱਚ ਕੋਈ ਇਹੋ ਜਿਹਾ ਕਾਰਨ ਕਾਂਡ ਹੁੰਦਾ ਹਨਾ, ਕਹਿੰਦੇ ਪਹਿਲੀ ਗੱਲ ਤਾਂ ਉੱਥੇ ਰੇਡੂਏ 'ਚ ਬੋਲਦੇ ਆ ਬਾਈ। ਕਹਿੰਦਾ ਰੇਡੂਏ 'ਚ ਬੋਲਣ ਤੋਂ ਬਾਅਦ ਸਾਰੇ ਲੋਕ ਇਕੱਠੇ ਹੋ ਜਾਂਦੇ ਆ। ਫਿਰ ਉਹਨਾਂ ਦੇ ਕੋਲੇ ਕਹਿੰਦਾ ਵੀ ਇਹੋ ਜਿਹੇ ਚਿੱਪਾਂ 'ਚ ਭਰਾਇਆ ਵੀ ਜਿਵੇਂ ਰੌਲਾ ਗੌਲਾ ਨਹੀਂ ਹੁੰਦਾ, ਢੋਲ ਢਮੱਕਾ ਵੱਜਦਾ, ਪੜਾਕੇ ਵੱਜਦੇ ਨੇ, ਉਹ ਹੁੰਦੇ ਨੇਗੇ। ਕਹਿੰਦਾ ਵੀ ਉਹ ਚੀਜ਼ ਨਾਲ ਬਾਈ ਇਹ ਦੂਰ ਭੱਜਦਾ, ਦੁਬਾਰੇ ਫਿਰ ਇਹ ਜੰਗਲ 'ਚ ਵੜਦਾ ਹੈ। ਇਹਦਾ ਇਹ ਮੰਨ ਲਾ ਵੀ ਜਿਵੇਂ ਕੋਈ ਜਾਨਵਰ ਤਿਲਕ ਕੇ ਆ ਗਿਆ ਕਿਸੇ ਪਾਸਿਓਂ ਹਨਾ, ਵੀ ਉਸੇ ਤਰ੍ਹਾਂ ਉਹ ਹੋ ਗਿਆ। ਬਾਕੀ ਰੱਬ ਰਾਖਾ। ਚਲੋ ਬਾਈ, ਜੀਰੀ ਲਾਉਂਦੇ ਵੀ ਧਿਆਨ ਰੱਖਿਓ ਚੰਗਾ। ਬਿਲਕੁਲ। ਮੈਂ ਉਦਣ ਕਿਹਾ ਸੀਗਾ, ਇਸੇ ਕਰਕੇ ਸਾਡੇ ਜਵਾਕਾਂ ਨੂੰ ਮੈਂ ਤਾਂ ਉਦਣ ਹੀ ਖੇਤੋਂ ਘਰੇ ਭੇਜਤਾ। ਮੈਂ ਕਿਹਾ ਵੀ ਇੱਥੇ ਰਾਤ ਨੂੰ ਮੈਂ ਹੀ ਰਿਹਾ ਕਰੂੰ ਖੇਤ। ਉੱਥੇ ਹੀ ਬਾਈ ਆਪਦੇ ਕੋਲੇ ਗੰਡਾਸਾ ਉਹ ਕਰਿਆ। ਉਹ ਸਾਹਮਣੇ ਸਾਡੇ ਹਰੀਗੜ੍ਹ ਦੇ ਘਰ ਆ ਗਏ ਲੈ। ਹਾਂ, ਨਹੀਂ ਨਹੀਂ, ਬਿਲਕੁਲ ਬਾਈ। ਹੋਰ ਧੁਰ ਤੱਕ ਵੱਟ ਤੇ ਨੇ ਬਾਈ। ਅੱਛਾ। ਅੱਛਾ। ਕਿੱਥੋਂ? ਅੱਛਾ, ਜਾਂ ਤਾਂ ਮੰਨ ਲਾ ਬਾਈ ਇਧਰੋਂ ਵੀ ਇੱਧਰ ਨੂੰ ਗਿਆ ਵਿਆ ਹਨਾ, ਵੀ ਅੱਡੋ ਅੱਡ ਗੇੜੇ ਗੂੜੇ ਦਿੱਤੇ ਵੀ ਆਗੇ। ਇੱਧਰ ਵੀ ਆਪਾਂ ਦੇਖ ਲੈਂਦੇ ਆ ਇੱਥੇ। ਕਈ ਵਾਰ ਕਿਉਂ ਪੈਰ ਪੂਰ ਖੁੱਭਿਆ ਹੁੰਦਾ ਜਾਂ ਕੋਈ ਹੋਰ ਹੁੰਦਾ। ਜਿਵੇਂ ਆਹ ਤਾਂ ਵਾਹਣ ਜਮੀ ਹਜੇ ਇੱਧਰਲੇ ਪਾਸੇ ਨਹੀਂ ਕੋਈ ਉਹਦੀ ਹਲਚਲ ਹੈਗੀ। ਇੱਧਰਲੇ ਪਾਸੇ ਨਹੀਂ ਕੁਛ। ਹਾਂ।
ਇਹਦਾ ਸਵੇਰੇ ਵਾਹ ਕੇ ਗਿਆ ਅੱਜ ਮੁੰਡਾ।
ਅੱਛਾ, ਅੱਜ ਉਦੋਂ ਬਾਅਦ ਖਾਸੀਆਂ ਕਣੀਆਂ ਪੈ ਗਈਆਂ ਫਿਰ ਤਾਂ, ਹਨਾ? ਹਾਂ। ਆਹ ਉਰੇ ਆ ਭਰਾਵੋ, ਇਹ ਸਾਡੇ ਹਰੀਗੜ੍ਹ ਤੇ ਭੱਠਲਾਂ ਦੇ ਵਿਚਾਲੇ ਦੇ ਖੇਤ ਨੇਗੇ। ਇੱਥੇ ਪ੍ਰਮਾਤਮਾ ਮਿਹਰ ਰੱਖੇ। ਮੈਂ ਉਦਣੇ ਵੀ ਇਸੇ ਕਰਕੇ ਬਾਈ ਆਪਣੇ ਪਿੰਡ ਬੁਲਾਇਆ ਸੀਗਾ ਰਾਤ ਨੂੰ। ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ, ਇਹ ਜਾਨਵਰ ਕਹਿੰਦੇ 30-30 ਕਿਲੋਮੀਟਰ ਤੱਕ ਸ਼ਿਕਾਰ ਕਰਨ ਨਿਕਲ ਸਕਦਾ ਹੈ। ਮੈਂ ਕਿਹਾ ਜਿਵੇਂ ਆਪਣੇ ਜਾਨਵਰ ਬਾਹਰੇ ਹੁੰਦੇ ਆ, ਮੱਝਾਂ ਗਾਵਾਂ ਹਨਾ, ਕੋਈ ਹੋਰ ਆ ਕਿਸੇ ਦੇ ਘੋੜੇ, ਜਿਵੇਂ ਹਰਵਿੰਦਰ ਸਰਪੰਚ ਦੇ ਜਾਨਵਰ ਘੋੜੇ ਨੇ ਬਾਈ ਖੇਤ, ਇੰਨੇ ਲੱਖਾਂ ਕਰੋੜਾਂ ਰੁਪਈਆਂ ਦੇ ਆ। ਹੈਂ?
ਇਹ ਬੱਚਿਆਂ ਕਰਕੇ ਨਹੀਂ ਕੁਛ ਕਹਿੰਦਾ।
ਕਿਹੜਾ?
ਇਹ ਜਿਹੜੀ ਸ਼ੇਰਨੀ ਆ ਇਹ।
ਇਹ ਤਾਂ ਬਾਈ ਹਜੇ ਆਏਂ ਆ ਤੂੰ, ਜੇ ਤਾਂ ਇਹ ਪਿੰਡ 'ਚ ਵੜ ਜੇ, ਫੇਰ ਤਾਂ ਉੱਥੇ ਇਹ ਹਮਲਾ ਕਰੂ, ਨਹੀਂ ਜਾਨਵਰ ਓਨਾ ਟਾਈਮ ਹਮਲਾ ਨਹੀਂ ਕਰਦਾ ਹੁੰਦਾ ਜਿੰਨਾ ਟਾਈਮ ਉਹਨੂੰ ਮੰਨ ਲਾ ਖੁਰਾਕ ਪਾਣੀ ਮਿਲੀ ਜਾਂਦਾ। ਆਥਣੇ ਵੀ ਤੁਸੀਂ ਮੰਨ ਲਓ ਵੀ ਸੂਰਜ ਛਿਪਣ ਤੋਂ ਲਵੇ ਵਗ ਜਿਓ।
ਐਂ ਕਰਾਂਗੇ, ਪਹਿਲੀ ਲੰਘਾਂਗੇ।
ਮੈਨੂੰ ਯੂਪੀ ਵਾਲੇ ਬੰਦਿਆਂ ਨੇ ਦੱਸਿਆ, ਕਹਿੰਦੇ ਜਾਂ ਤਾਂ ਇਹ ਸੂਰਜ ਛਿਪਣ ਤੋਂ ਬਾਅਦ ਅਟੈਕ ਕਰਦਾ, ਸ਼ਿਕਾਰ ਕਰਦਾ, ਜਾਂ ਸੂਰਜ ਚੜ੍ਹਨ ਤੋਂ ਪਹਿਲਾਂ ਬਾਈ। ਕਿਉਂ ਉਦੋਂ ਫਿਰ ਇਹਨੂੰ ਸਵੇਰੇ ਮੰਨ ਲਾ ਭੁੱਖ ਲੱਗੀ ਹੁੰਦੀ ਹੈਗੀ, ਉਦੋਂ ਇਹਨੂੰ ਕੁਛ ਨਾ ਕੁਛ ਚਾਹੀਦਾ ਖਾਣ ਨੂੰ। ਮੁੜ ਕੇ ਤਾਂ ਫਿਰ ਇਹ ਜਿਵੇਂ ਆਪਾਂ ਦੇਖਦੇ ਆਂ ਵੀ ਸਾਰਾ ਦਿਨ ਪਿਆ ਰਹਿੰਦਾ ਹੈ। ਮੇਰੇ ਕੋਲੇ ਅੱਜ ਮੋਹਾਲੀ ਤੋਂ ਫੋਨ ਆਇਆ ਕਿਸੇ ਪ੍ਰੋਫੈਸਰ ਦਾ, ਜਿਨ੍ਹਾਂ ਦਾ ਬਾਈ ਬਰੇਲੀ ਦੇ ਵਿੱਚ ਉਹ ਹੈ, ਜ਼ਮੀਨ ਆ ਗਈ। ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਵੀ ਇਹਦਾ ਇਸ ਤਰ੍ਹਾਂ ਦਾ ਐਂ ਸਿਸਟਮ ਹੁੰਦਾ, ਐਂ ਹੁੰਦਾ ਕਹਿੰਦਾ। ਕਹਿੰਦੇ ਉੱਥੇ ਸਾਡੇ ਖੇਤਾਂ ਦੇ ਵਿੱਚ ਆਮ ਹੀ ਆਉਂਦਾ। ਮੈਂ ਵੀ ਫਿਰ ਉਹਨੂੰ ਦੱਸਿਆ, ਮੈਂ ਜੀ ਯੂਪੀ ਮੈਂ ਜਿੱਥੇ ਤੁਸੀਂ ਨਾਂ ਲੈਂਦੇ ਹੋ ਵੀ ਉੱਥੇ ਸਾਡੇ ਚਾਚਾ ਜੀ ਦਾ ਢਾਬਾ ਗਾ ਤੇ ਅਸੀਂ ਉੱਥੇ ਜਾਂਦੇ ਰਹਿੰਦੇ ਆਂਗੇ, ਉੱਥੇ ਆਮ ਹੀ ਗੱਲ ਆ ਬਾਈ।
ਤੇ ਉੱਥੇ ਇੱਕ ਚੂਕਾ ਬੀਚ ਆ, ਸਾਰਦਾ ਡੈਮ ਜਿਹਨੂੰ ਕਹਿੰਦੇ, ਨੇਪਾਲ ਦੇ ਬਿਲਕੁਲ ਕੋਲੇ, ਸਾਰਾ ਜੰਗਲ ਵਾਲਾ ਏਰੀਆ ਹੀ ਆ। ਉਹ ਨਹਿਰ ਤੇ ਨਾ ਐ ਮੰਨ ਲਾ ਬਾਈ, ਰੋਜ਼ ਰਾਤ ਨੂੰ ਪਾਣੀ ਪੀਣ ਆਉਣਾ ਹੀ ਆਉਣਾ ਸ਼ੇਰ ਨੇ, ਸ਼ੇਰ ਹੋਵੇ, ਚੀਤਾ ਹੋਵੇ, ਹਨਾ। ਹਾਂ, ਪਿੱਛੇ ਜਿਹੇ ਸਾਡਾ ਇੱਕ ਮਿੱਤਰ ਸੀ ਉੱਥੋਂ ਬਾਈ ਮਨਦੀਪ, ਤੇ ਉਹਦੇ ਸ਼ੀਰੀ ਨੂੰ ਚੱਕ ਕੇ ਲੈ ਗਿਆ ਸੀ ਜੰਗਲ ਦੇ ਵਿੱਚ। ਤੇ ਮੈਂ ਪਰਸੋਂ ਚੌਥੇ ਫੋਨ ਲਾਇਆ ਗੱਤੇ ਨੂੰ, ਜਿੱਦਣ ਆਪਣੇ ਉਰੇ ਭੱਠਣ ਵਾਲੀ ਗੱਲ, ਉਹ ਉੱਥੇ ਘੱਟੂ ਵਾਲੀ ਗੱਲ ਹੋਈ ਹੈਗੀ। ਮੈਂ ਕਿਹਾ ਬਾਈ ਫਿਰ ਉਹ ਬੰਦੇ ਦਾ ਕੀ ਹੱਡੀਆਂ ਹੁੱਡੀਆਂ ਮਿਲੀਆਂ ਜਾਂ ਕਿਵੇਂ? ਕਹਿੰਦਾ ਇੱਕ ਤਾਂ ਬਾਈ ਉਹਦੇ ਕੋਲੇ ਦਾਤੀ ਸੀ।
ਅੱਛਾ।
ਦਾਤੀ ਮਿਲੀ ਐ। ਕਹਿੰਦਾ ਜਾਂ ਉਹ ਬੰਦੇ ਦੇ ਕੱਪੜੇ ਮਿਲੇ ਨੇ, ਨਹੀਂ ਉਹਦਾ ਕੁਛ ਬੰਦੇ ਦਾ ਨਾਮੋ ਨਿਸ਼ਾਨ ਹੀ ਨਹੀਂ ਮਿਲਿਆ ਹੈਗਾ। ਆਪਾਂ ਕਹਿੰਦੇ ਆ ਹੱਡੀਆਂ ਨਹੀਂ ਮਿਲਦੀਆਂ, ਆਹ ਨਹੀਂ ਮਿਲਦੀਆਂ, ਹਨਾ, ਮੁਸ਼ਕ ਨਹੀਂ ਮਾਰਦਾ, ਆਹ ਨਹੀਂ ਹੁੰਦਾ। ਇਹ ਮੁਸ਼ਕ ਮਾਰਨ ਜੋਗਾ ਤਾਂ ਕੰਮ ਛੱਡਦਾ ਹੀ ਨਹੀਂ ਬਾਈ, ਇਹਦਾ ਮੁਸ਼ਕ ਮਾਰਨ ਜੋਗਾ ਕੰਮ ਛੱਡਦਾ ਨਹੀਂ। ਤੇ ਆਹ ਉਰੇ ਵੀ ਤੁਸੀਂ ਦੇਖ ਲਓ, ਆਹ ਸਾਰੀਆਂ ਪੈੜਾਂ ਜਿਹੜੀਆਂ ਬਾਈ ਨੇ ਕਹੀਆਂ, ਮੈਨੂੰ ਬਾਈ ਹੋਰਾਂ ਨੇ ਦੱਸਿਆ ਇਸੇ ਕਰਕੇ, ਕਹਿੰਦੇ ਵੀ ਕੱਦੂ ਦੇ ਵਿੱਚ ਆ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਬੂਟ ਹੀ ਖਰਾਬ ਹੋਣਗੇ ਵੱਧ ਤੋਂ ਵੱਧ, ਹੋਰ ਕੀ ਹੈਗਾ। ਤੇ ਪਰ ਆਪਣਾ ਜਿਹੜਾ ਫਰਜ਼ ਬਣਦਾ, ਇੰਨੇ ਦਿਨਾਂ ਤੋਂ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਦਿਖਾ ਰਹੇ ਹਾਂਗੇ। ਜਿੱਥੇ ਵੀ ਇਹਦੀ ਅਪਡੇਟ ਹੁੰਦੀ ਹੈ, ਆਪਾਂ ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਮੈਂ ਤਾਂ ਨਿਰਖ ਕਰਦਾ, ਪੈੜਾਂ ਦੇਖਦੇ ਆਂਗੇ, ਫੇਰ ਉਦੋਂ ਬਾਅਦ ਚ ਵੀਡੀਓ ਬਣਾਉਣੀ ਸ਼ੁਰੂ ਕਰ ਦਿਆਂਗੇ। ਬਾਕੀ ਭਰਾਵੋ, ਸ਼ੇਅਰ ਕਰ ਦਿਆ ਕਰੋ ਅੱਗੇ, ਕਿਸੇ ਦਾ ਫਾਇਦਾ ਹੋ ਜਾਊਗਾ। ਕਈ ਵਾਰ ਆਪਾਂ ਬੇਭੁਲੇਖਾ, ਜਿਵੇਂ ਹੁਣ ਬੰਦੇ ਬਈ ਸਾਡੇ ਪਿੰਡ ਦੇ ਬੰਦੇ ਨੇ, ਮਤਲਬ ਰਾਤ ਨੂੰ ਇੱਧਰ ਐਂ ਤੁਰੇ ਫਿਰਦੇ ਆ, ਹਨਾ। ਕਈ ਵਾਰ ਨਾ ਪਤਾ ਲੱਗੇ ਬੰਦੇ ਨਾ ਧਿਆਨ ਚ ਹੋਵੇ, ਕੋਈ ਇਦਾਂ ਦੀ ਗੱਲਬਾਤ ਹੋ ਜੇ, ਮੁੜ ਕੇ ਫਿਰ ਅਗਲਾ ਕਹਿ ਜਾਂਦਾ ਯਾਰ ਮਲਕੀਤ ਹੋਰਾਂ ਤੋਂ ਗੱਲ ਤਾਂ ਵਗੀ ਜਾਣੀ ਹੈ ਵੀ ਅਸੀਂ ਸੁੱਖੀ ਨੂੰ ਦੱਸਿਆ ਸੀ ਉੱਥੇ, ਹਨਾ। ਅਗਲਾ ਕਹਿੰਦਾ ਯਾਰ ਤੁਸੀਂ ਨੀ ਦੱਸਿਆ, ਤੁਸੀਂ ਨੀ ਦੱਸਿਆ। ਵੀ ਜੇ ਡਰ ਆ ਤਾਂ ਬਾਈ ਉਹਦਾ ਤਾਂ ਹੱਲ ਹੋਵੇ।